ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਕਹਿੰਦੇ ਨੇ ਕਰਜ਼ਾ ਚੜ੍ਹੀ ਜਾਂਦਾ, ਅਸੀਂ ਤਾਂ ਉਹਨਾਂ ਦੇ ਪੱਟੇ ਹੋਏ ਖੂਹ ਬੰਦ ਕਰ ਰਹੇ ਹਾਂ ਜਿਹੜੇ ਉਹਨਾਂ ਨੇ ਖੂਹ ਪੱਟੇ ਹੋਏ ਸੀ। ਔਰ ਪਿੱਛੇ ਤੁਸੀਂ ਦੇਖਿਆ ਕਈ ਸਰਕਾਰਾਂ ਆਈਆਂ ਕਈ ਗਈਆਂ, ਜਿਹੜਾ ਉਦੋਂ ਕਰਜ਼ਾ ਚੜ੍ਹਿਆ, ਨਾਲੇ ਕਰਜ਼ਾ ਚੜ੍ਹ ਲਿਆ, ਨਾਲੇ ਪੰਜਾਬ ਦੀ ਜਿਹੜੀ ਪ੍ਰਾਪਰਟੀ ਸੀ ਉਹ ਪ੍ਰਾਪਰਟੀ ਵੇਚੀ ਗਈ। ਅਸੀਂ ਪੰਜਾਬ ਦੀ ਕੋਈ ਪ੍ਰਾਪਰਟੀ ਨਹੀਂ ਵੇਚਣੀ, ਸਗੋਂ ਪਹਿਲੀ ਵਾਰੀ ਹੋਇਆ ਕਿ ਇੱਕ ਥਰਮਲ ਪਲਾਂਟ ਹੈ ਜਿਹੜਾ ਉਹ ਵੀ ਖਰੀਦਿਆ ਗਿਆ। ਔਰ ਇਹ ਬਜਟ ਹੈ ਜਿਹੜਾ ਸਭ ਦੇ ਵਾਸਤੇ ਹੋਊਗਾ, ਕਿਸੇ ਇੱਕ ਪਰਸਨ ਵਾਸਤੇ ਨਹੀਂ ਹੋਊਗਾ। ਬਹੁਤ ਵੱਡੀ ਉਮੀਦ ਹੈ ਕਿ ਜਿਹੜਾ ਸਾਡੇ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਹੈਲਥ ਦਾ ਬਹੁਤ ਵੱਡਾ ਇਸ਼ੂ ਹੈ, ਲੱਖਾਂ ਰੁਪਈਆ ਲੱਗ ਜਾਂਦਾ ਹੈ ਹੈਲਥ ਤੇ। ਬਜਟ ਆਉਣ ਦੀ ਸੰਭਾਵਨਾ ਔਰ ਐਜੂਕੇਸ਼ਨ ਤੇ ਆਉਣ ਦੀ ਸੰਭਾਵਨਾ। ਇੱਕ ਜਿਹੜਾ ਸਭ ਤੋਂ ਵੱਡਾ ਰੋਗ ਸਾਡੇ ਸੂਬੇ ਸਿਰ ਮੜਿਆ ਜਾਂਦਾ ਹੈ ਕਿ ਨਸ਼ਾ ਬਹੁਤ ਹੈ, ਉਹ ਨਸ਼ੇ ਤੇ ਲਗਾਮ ਲਾਉਣ ਵਾਸਤੇ ਉਹ ਵੱਡੇ ਜਿਹੜੇ ਮਸਲੇ ਨੇ ਪੰਜਾਬ ਦੇ, ਉਹਨਾਂ ਵਾਸਤੇ ਸੰਭਾਵਨਾ ਕਿ ਬਜਟ ਉਹਨਾਂ ਵਾਸਤੇ ਆਊਗਾ। ਸੋ ਉਮੀਦ ਹੈ ਜਿਹੜਾ ਬਜਟ ਹੈ ਬਹੁਤ ਵਧੀਆ ਹਰ ਇੱਕ ਦੇ ਜਿਹੜਾ ਪੱਖ ਦਾ ਹੋਊਗਾ, ਜਿਹਦਾ ਸਭ ਨੂੰ ਫਾਇਦਾ ਹੋਊ।
ਜੌੜਾਮਾਜਰਾ ਸਾਹਿਬ, ਹੁਣੇ ਹੁਣੇ ਪ੍ਰਗਟ ਸਿੰਘ ਸੀਗੇ, ਉਹ ਕਹਿ ਕੇ ਗਏ ਨੇ ਕਿ ਇਹਨਾਂ ਦੇ ਹਾਲਾਤ ਉਹ ਹੋਰ ਚੱਲੇ ਵੀ ਡਲੇ ਪੈਣ ਵਾਲੇ ਹੀ ਆ ਬਸ।
ਡਲਾ ਤੋਂ ਡਲਾ ਹੋ ਰਿਹਾ ਹੈ।
ਦੇਖੋ ਦੇਖੋ ਤੁਸੀਂ ਮੇਰੇ ਨਾਲ ਚੱਲਿਓ, ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਆ, ਕੀ ਗੱਲਬਾਤ ਹੈ। ਇਹ ਇਕੱਲੀਆਂ ਗੱਲਾਂ ਕਰਨ ਜੋਗੇ ਨੇ। ਅਸੀਂ ਲੋਕਾਂ 'ਚ ਰਹਿੰਦੇ ਹਾਂ, ਹਮੇਸ਼ਾ ਲੋਕਾਂ 'ਚ ਰਹਿੰਦੇ ਹਾਂ ਔਰ ਲੋਕਾਂ ਲੋਕਾਂ ਦਾ ਪਿਆਰ ਹੈ, ਲੋਕਾਂ ਦੇ ਕੰਮਕਾਰ ਨੇ ਉਹ ਅਸੀਂ ਕਰਵਾਉਂਦੇ ਹਾਂ। ਹਰ ਟਾਈਮ ਤਾਂ ਲੋਕਾਂ 'ਚ ਰਹਿਣਾ। ਕੋਈ ਨਹੀਂ, ਜਦੋਂ ਇਲੈਕਸ਼ਨ ਆਊਗੀ ਉਦੋਂ ਪਤਾ ਲੱਗੂ ਕੀ ਭਾਅ ਵਿਕਦੀ ਹੈ। ਇਹਨਾਂ ਦਾ ਤਾਂ ਹਜੇ ਇਹੀ ਨਹੀਂ ਪਤਾ ਲੱਗ ਰਿਹਾ ਵੀ ਇਹਨਾਂ ਦੀ ਦੌਣ ਕਿੱਧਰ ਹੈ ਤੇ ਜਿਹੜਾ ਉਹ ਆ ਸਰਾਣਾ ਕਿੱਧਰ ਹੈ, ਹਜੇ ਇਹਨਾਂ ਦਾ ਆਪ ਹੀ ਨਹੀਂ ਪਤਾ ਲੱਗ ਰਿਹਾ। ਸੋ ਇਹਨਾਂ ਦੀਆਂ ਇਹਨਾਂ ਦੀਆਂ ਤਾਂ ਤਿੰਨ ਤਿੰਨ ਚਾਰ ਚਾਰ ਗਰੁੱਪ ਬਣੇ ਪਏ ਨੇ, ਉਹ ਕੋਈ ਮੁੱਖ ਮੰਤਰੀ ਕੋਈ ਕਹਿੰਦਾ, ਕੋਈ ਕੋਈ ਕਹਿੰਦਾ। ਇਹ ਸਿਰਫ ਖੁਆਬੀ ਪੁਲਾਅ ਬਣਾ ਰਹੇ ਨੇ। ਨਾ ਇਹਨਾਂ ਦਾ ਮੁੱਖ ਮੰਤਰੀ ਬਣੇ ਅੱਜ, ਨਾ ਬਣੇ ਕੱਲ, ਜੋ ਦਿੱਲੀ 'ਚ ਹੋਇਆ ਉਹੀ ਇਹਨਾਂ ਨਾਲ ਪੰਜਾਬ 'ਚ ਹੋਊਗਾ, ਕਿਉਂਕਿ ਇੱਕ ਵੀ ਸੀਟ ਨਾ ਆਉਣੀ, ਜਿਹੜੀ ਨੈਸ਼ਨਲ ਪਾਰਟੀ ਹੋਣ ਦੇ ਬਾਵਜੂਦ ਇੱਕ ਵੀ ਸੀਟ ਨਾ ਆਉਣੀ, ਤਾਂ ਕੀ ਦਰਸਾਉਂਦੀ ਹੈ ਕਿ ਇਹਨਾਂ ਨਾਲ ਪੰਜਾਬ ਦੇ ਵਿੱਚ ਵੀ ਬੁਰੀ ਹੋਊਗੀ। ਇਹ ਤੁਸੀਂ ਗੱਲਾਂ ਗੱਲਾਂ 'ਚ ਤੁਸੀਂ ਦੇਖਿਆ ਨਾ ਸਾਰੇ ਪੂਰਾ ਕਹਿੰਦੇ ਇਹਨਾਂ ਨੇ ਕੀ ਕੀਤਾ, ਉਹਨਾਂ ਤੋਂ ਵੀ ਪੁੱਛਿਆ ਕਰੋ ਕਿ ਤੁਸੀਂ ਕੀ ਕੀਤਾ। ਅਸੀਂ ਹੈਲਥ ਦੇ ਵਿੱਚ ਇੰਨੇ ਕਲੀਨਿਕ, ਸਾਢੇ ਅੱਠ ਸੌ ਦੇ ਕਰੀਬ ਕਲੀਨਿਕ ਜਿਹੜੇ ਆਮ ਆਦਮੀ ਕਲੀਨਿਕ ਖੋਲ੍ਹੇ ਨੇ, ਜਿਹੜੇ ਸਕੂਲ ਨੇ ਸਕੂਲਾਂ ਨੂੰ ਪੈਸੇ ਵੰਡੇ ਜਾ ਰਹੇ ਨੇ, ਪਿੰਡਾਂ ਦੇ ਛੱਪੜ ਛੱਪੜ ਤਾਂ ਤਿੰਨ ਸਾਲਾਂ 'ਚ ਤਾਂ ਨਹੀਂ ਉਹ ਹੋਏ, ਇਹ ਤਾਂ ਪੁਰਾਣੇ ਨੇ, ਛੱਪੜਾਂ ਦੀ ਜਿਹੜੀ ਕਾਇਆਕਲਪ ਕੀਤੀ ਜਾ ਰਹੀ ਹੈ। ਸੋ ਇਸ ਕਰਕੇ ਅਸੀਂ ਹਰ ਇੱਕ ਜਿਹੜਾ ਫੈਸਲਾ ਲੈ ਰਹੇ ਹਾਂ ਇਹ ਪੰਜਾਬ ਦੇ ਲੋਕਾਂ ਦੇ ਹਿੱਤ ਲਈ।
ਜੋੜੇ ਜੌੜਾਮਾਜਰਾ ਸਾਹਿਬ, ਸਭ ਤੋਂ ਜ਼ਿਆਦਾ ਵਿਧਾਇਕ ਨਾਰਾਜ਼ ਨਜ਼ਰ ਆਏ, ਕੁਲਜੀਤ ਰੰਧਾਵਾ, ਕੁਲਵੰਤ ਸਿੰਘ, ਇਸ ਤੋਂ ਇਲਾਵਾ ਲਾਡੀ ਢੋਸ ਨਾਰਾਜ਼ ਬਹੁਤ ਸੀਗੇ ਸਿੱਖਿਆ ਤੇ ਸਿਹਤ
ਉਹ ਕਹਿੰਦਾ ਕਹਿੰਦੇ
ਦੇਖ ਨਹੀਂ ਨਹੀਂ ਮੈਂ ਮੈਂ ਉਹੀ ਬੇਨਤੀ ਨਹੀਂ ਮੈਂ ਮੈਂ ਦੇਖੋ ਹੈਲਥ ਦੇ ਵਿੱਚ ਪਹਿਲਾਂ ਆ ਤਿੰਨ ਸਾਲਾਂ 'ਚ ਅਸੀਂ ਡਾਕਟਰ ਵਗੈਰਾ ਉਹ ਤਿੰਨ ਸਾਲਾਂ 'ਚ ਰੱਖੇ ਨੇ, ਇਸ ਤੋਂ ਪਹਿਲਾਂ ਤਾਂ ਕਦੇ ਕੋਈ ਭਰਤੀ ਨਹੀਂ ਹੋਈ।
ਨੂੰ ਲੈ ਕੇ। ਆਪਣੀ ਵਿਧਾਇਕ ਹੈ ਤੁਹਾਡਾ ਲਾਡੀ ਢੋਸ ਤਾਂ ਕਹਿੰਦੇ ਡਾਕਟਰ ਹੀ ਹੈ ਨਹੀਂ, ਸਾਨੂੰ ਤਾਂ ਦਿੱਤਾ ਹੀ ਨਹੀਂ ਮੋਗੇ ਨਾਲ ਪਾਕਿਸਤਾਨ ਦਾ।
ਅਸੀਂ ਨਹੀਂ ਨਹੀਂ ਸਰ, ਹਾਲਾਤ ਹਾਲਾਤ ਹੀ ਪੰਜਾਬ ਦੇ ਇੰਨੇ ਮਾੜੇ ਸੀ।
ਲਾਡੀ ਢੋਸ ਇਹ ਗੱਲ ਕਹਿ ਰਹੇ ਸੀ।
ਨਹੀਂ ਮੈਂ ਮੰਨ ਮੈਂ ਤੁਹਾਡੇ ਨਾਲ ਐਗਰੀ ਹਾਂ, ਬਿਲਕੁਲ ਐਗਰੀ ਹਾਂ। ਇਹ ਤਾਂ ਹੈ ਨਹੀਂ ਕੋਈ ਐ ਜਾਦੂ ਦੀ ਛੜੀ ਤਾਂ ਹੈ ਨਹੀਂ ਘੁਮਾਓ ਆ ਉਹ ਕਰ ਦੋ। ਉਹਨਾਂ ਨੂੰ ਤਨਖਾਹਾਂ ਵੀ ਦੇਣੀਆਂ ਨਾ, ਸਾਰਾ ਕੁਝ ਕਰਨੀਆਂ, ਉਹਨਾਂ ਦੀ ਜਿਹੜੀ ਸਾਰੀ ਪ੍ਰਕਿਰਿਆ ਉਹ ਵੀ ਪੂਰੀ ਕਰਨੀ ਆ ਵੀ ਕਿਵੇਂ ਉਹਨਾਂ ਨੂੰ ਨੌਕਰੀਆਂ ਤੇ ਰੱਖਣਾ, ਕੋਈ ਤਨਖਾਹਾਂ ਵੀ ਦੇਣੀਆਂ ਨੇ, ਕੋਈ ਉਦੋਂ ਬਾਅਦ ਚ ਧਰਨੇ ਲਵਾਈ ਜਾਣੇ ਨੇ।
ਤੁਸੀਂ ਤਾਂ ਹੈਲਥ ਮਿਨਿਸਟਰ ਰਹੇ ਹੋ ਜੌੜਾਮਾਜਰਾ।
ਮਾਜਰਾ ਸਾਹਿਬ, ਇਸ ਕਰਕੇ ਕਿਉਂਕਿ ਤੁਸੀਂ ਕਿੰਨਾ ਕੁ ਟਫ, ਤੁਸੀਂ ਹੈਲਥ ਮਿਨਿਸਟਰ ਵੀ ਰਹੇ ਹੋ ਪਹਿਲਾਂ ਵੀ, ਕਿੰਨਾ ਕੁ ਟਫ ਹੈ ਇਹ ਕੰਮ?
ਕਿਵੇਂ ਜੀ? ਨਹੀਂ, ਦੇਖੋ ਦੇਖੋ ਇੱਕ ਮਹਿਕਮਾ ਹੁੰਦਾ ਉਹ ਕੁਝ ਲੋਕਾਂ ਨੂੰ ਲੋੜ ਹੁੰਦੀ ਆ, ਇੱਕ ਮਹਿਕਮਾ ਹੁੰਦਾ ਉਹ ਹਰ ਇੱਕ ਨੂੰ ਲੋੜ ਪੈਂਦੀ ਆ। ਬਿਮਾਰ ਨਰਪਿੰਦਰ ਵੀ ਹੁੰਦਾ, ਤੁਸੀਂ ਸਾਰੇ ਬਿਮਾਰ ਹੁੰਨੇ, ਆਪਾਂ ਸਾਨੂੰ ਸਾਰਿਆਂ ਨੂੰ ਹੀ ਲੋੜ ਪੈਂਦੀ ਆ। ਜੋਸ਼ੀ ਸਾਹਿਬ, ਤੁਸੀਂ ਵੀ ਬਿਮਾਰ ਹੁੰਨੇ ਹੋ। ਫਿਰ ਇਸ ਕਰਕੇ ਇਹ ਪ੍ਰੈਸ਼ਰ ਰਹਿੰਦਾ। ਸੋ ਇਸ ਕਰਕੇ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਬਹੁਤ ਵਧੀਆ ਬਜਟ ਵੀ ਲੈ ਕੇ ਆਊ ਔਰ ਲੋਕ ਹਿੱਤ ਦਾ ਬਜਟ।
ਚਾਰ ਸੌ ਚਾਰ ਸੌ ਮੈਡੀਕਲ ਅਫਸਰ ਰੱਖੇ ਸੀ, ਦੋ ਸੌ ਅਠਾਰਾਂ ਨੇ ਜੁਆਇਨ ਕੀਤਾ।
ਕਹਿੰਦੇ
ਡਾਕਟਰ ਤਾਂ ਜੁਆਇਨ ਹੀ ਨਹੀਂ ਕਰ ਰਹੇ। ਡਾਕਟਰ ਕਹਿੰਦੇ ਸਰਕਾਰ ਦੀਆਂ ਨੀਤੀਆਂ ਹੀ ਠੀਕ ਨਹੀਂ ਆ। ਲਗਾਤਾਰ ਪ੍ਰੋਟੈਸਟ ਵੀ ਹੁੰਦੇ ਰਹੇ ਨੇ,
ਕੋਈ ਦੇਖੋ, ਮੇਰੇ ਲਵੇ ਤਾਂ ਕੋਈ ਇਹੋ ਜਿਹਾ ਡਾਕਟਰ ਆਇਆ ਨਹੀਂ ਜਿਹੜਾ ਕਹਿੰਦਾ ਉਹ ਸਰਕਾਰ ਦੀਆਂ ਨੀਤੀਆਂ ਠੀਕ ਨਹੀਂ।
ਇੰਨੇ ਪ੍ਰਦਰਸ਼ਨ ਪ੍ਰਦਰਸ਼ਨ ਹੁੰਦੇ ਰਹੇ ਆ ਸਰ, ਬੰਦ ਹੁੰਦਾ ਰਿਹਾ।
ਜੇ ਕੋਈ ਤੁਹਾਡੇ ਲਵੇ ਆਇਆ ਮੈਨੂੰ ਦੱਸਿਓ। ਨਹੀਂ, ਦੇਖੋ, ਮੈਂ ਹਜੇ ਤੱਕ ਕੋਈ ਨਹੀਂ ਦੇਖਿਆ। ਕੋਈ ਤੁਹਾਡੇ ਲਵੇ ਆਵੇ, ਤੂੰ ਮੇਰਾ ਭਰਾ ਹੈ, ਛੋਟਾ ਭਰਾ ਹੈ, ਗੱਲ ਹੀ ਕੋਈ ਨਹੀਂ।
ਐਂਟੀ ਡਰੋਨ ਸਿਸਟਮ ਦੀ ਗੱਲ ਕੀਤੀ ਹੈ, ਉਹਨੂੰ ਕਿੱਦਾਂ ਦੇਖਦੇ ਹੋ?
ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਕਹਿੰਦੇ ਨੇ ਕਰਜ਼ਾ ਚੜੀ ਜਾਂਦਾ, ਅਸੀਂ ਤਾਂ ਉਹਨਾਂ ਦੇ ਪੱਟੇ ਹੋਏ ਖੂਹ ਬੰਦ ਕਰ ਰਹੇ ਹਾਂ ਜਿਹੜੇ ਉਹਨਾਂ ਨੇ ਖੂਹ ਪੱਟੇ ਹੋਏ ਸੀ। ਔਰ ਪਿੱਛੇ ਤੁਸੀਂ ਦੇਖਿਆ ਕਈ ਸਰਕਾਰਾਂ ਆਈਆਂ ਕਈ ਗਈਆਂ, ਜਿਹੜਾ ਉਦੋਂ ਕਰਜ਼ਾ ਚੜਿਆ, ਨਾਲੇ ਕਰਜ਼ਾ ਚੜ੍ਹ ਲਿਆ, ਨਾਲੇ ਪੰਜਾਬ ਦੀ ਜਿਹੜੀ ਪ੍ਰਾਪਰਟੀ ਸੀ ਉਹ ਪ੍ਰਾਪਰਟੀ ਵੇਚੀ ਗਈ। ਅਸੀਂ ਪੰਜਾਬ ਦੀ ਕੋਈ ਪ੍ਰਾਪਰਟੀ ਨਹੀਂ ਵੇਚਣੀ। ਸਗੋਂ ਪਹਿਲੀ ਵਾਰੀ ਹੋਇਆ ਕਿ ਇੱਕ ਥਰਮਲ ਪਲਾਂਟ ਹੈ ਜਿਹੜਾ ਉਹ ਵੀ ਖਰੀਦਿਆ ਗਿਆ। ਔਰ ਇਹ ਬਜਟ ਹੈ ਜਿਹੜਾ ਸਭ ਦੇ ਵਾਸਤੇ ਹੋਊਗਾ, ਕਿਸੇ ਇੱਕ ਪਰਸਨ ਵਾਸਤੇ ਨਹੀਂ ਹੋਊਗਾ। ਬਹੁਤ ਵੱਡੀ ਉਮੀਦ ਹੈ ਕਿ ਜਿਹੜਾ ਸਾਡੇ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਹੈਲਥ ਦਾ ਬਹੁਤ ਵੱਡਾ ਇਸ਼ੂ ਹੈ, ਲੱਖਾਂ ਰੁਪਈਆ ਲੱਗ ਜਾਂਦਾ ਹੈ ਹੈਲਥ ਤੇ। ਬਜਟ ਆਉਣ ਦੀ ਸੰਭਾਵਨਾ ਔਰ ਐਜੂਕੇਸ਼ਨ ਤੇ ਆਉਣ ਦੀ ਸੰਭਾਵਨਾ। ਇੱਕ ਜਿਹੜਾ ਸਭ ਤੋਂ ਵੱਡਾ ਰੋਗ ਸਾਡੇ ਸੂਬੇ ਸਿਰ ਮੜਿਆ ਜਾਂਦਾ ਹੈ ਕਿ ਨਸ਼ਾ ਬਹੁਤ ਹੈ, ਉਹ ਨਸ਼ੇ ਤੇ ਲਗਾਮ ਲਾਉਣ ਵਾਸਤੇ ਉਹ ਵੱਡੇ ਜਿਹੜੇ ਮਸਲੇ ਨੇ ਪੰਜਾਬ ਦੇ, ਉਹਨਾਂ ਵਾਸਤੇ ਸੰਭਾਵਨਾ ਕਿ ਬਜਟ ਉਹਨਾਂ ਵਾਸਤੇ ਆਊਗਾ। ਸੋ ਉਮੀਦ ਹੈ ਜਿਹੜਾ ਬਜਟ ਹੈ ਬਹੁਤ ਵਧੀਆ ਹਰ ਇੱਕ ਦੇ ਜਿਹੜਾ ਪੱਖ ਦਾ ਹੋਊਗਾ, ਜਿਹਦਾ ਸਭ ਨੂੰ ਫਾਇਦਾ ਹੋਊ।
ਜੌੜਾਮਾਜਰਾ ਸਾਹਿਬ, ਹੁਣੇ ਹੁਣੇ ਪ੍ਰਗਟ ਸਿੰਘ ਸੀਗੇ, ਉਹ ਕਹਿ ਕੇ ਗਏ ਨੇ ਕਿ ਇਹਨਾਂ ਦੇ ਹਾਲਾਤ ਉਹ ਹੋਰ ਚੱਲੇ ਆ ਵੀ ਡਲੇ ਪੈਣ ਵਾਲੇ ਹੀ ਆ ਬਸ।
ਡਲਾ ਤੋਂ ਡਲਾ ਹੋ ਗਿਆ।
ਦੇਖੋ ਦੇਖੋ ਤੁਸੀਂ ਮੇਰੇ ਨਾਲ ਚੱਲਿਓ, ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਆ, ਕੀ ਗੱਲਬਾਤ ਹੈ।
ਕਹਿੰਦੇ ਡਲਾ ਤੋਂ ਡਲਾ ਹੈ।
ਇਹ ਇਕੱਲੀਆਂ ਗੱਲਾਂ ਕਰਨ ਜੋਗੇ ਨੇ। ਅਸੀਂ ਲੋਕਾਂ 'ਚ ਰਹਿੰਦੇ ਹਾਂ, ਹਮੇਸ਼ਾ ਲੋਕਾਂ 'ਚ ਰਹਿੰਦੇ ਹਾਂ ਔਰ ਲੋਕਾਂ ਲੋਕਾਂ ਦਾ ਪਿਆਰ ਹੈ, ਲੋਕਾਂ ਦੇ ਕੰਮਕਾਰ ਨੇ ਉਹ ਅਸੀਂ ਕਰਵਾਉਂਦੇ ਹਾਂ। ਹਰ ਟਾਈਮ ਤਾਂ ਲੋਕਾਂ 'ਚ ਰਹਿਣਾ। ਕੋਈ ਨਹੀਂ, ਜਦੋਂ ਇਲੈਕਸ਼ਨ ਆਊਗੀ ਉਦੋਂ ਪਤਾ ਲੱਗੂ ਕੀ ਭਾਅ ਵਿਕਦੀ ਆ। ਇਹਨਾਂ ਦਾ ਤਾਂ ਹਜੇ ਇਹੀ ਨਹੀਂ ਪਤਾ ਲੱਗ ਰਿਹਾ ਵੀ ਇਹਨਾਂ ਦੀ ਦੌਣ ਕਿੱਧਰ ਹੈ ਤੇ ਜਿਹੜਾ ਉਹ ਆ ਸਰਾਣਾ ਕਿੱਧਰ ਹੈ, ਹਜੇ ਇਹਨਾਂ ਦਾ ਆਪ ਹੀ ਨਹੀਂ ਪਤਾ ਲੱਗ ਰਿਹਾ। ਸੋ ਇਹਨਾਂ ਦੀਆਂ ਇਹਨਾਂ ਦੀਆਂ ਤਾਂ ਤਿੰਨ ਤਿੰਨ ਚਾਰ ਚਾਰ ਗਰੁੱਪ ਬਣੇ ਪਏ ਨੇ। ਉਹ ਕੋਈ ਮੁੱਖ ਮੰਤਰੀ ਕੋਈ ਕਹਿੰਦਾ, ਕੋਈ ਕੋਈ ਕਹਿੰਦਾ। ਇਹ ਸਿਰਫ ਖੁਆਬੀ ਪੁਲਾਅ ਬਣਾ ਰਹੇ ਨੇ। ਨਾ ਇਹਨਾਂ ਦਾ ਮੁੱਖ ਮੰਤਰੀ ਬਣੇ ਅੱਜ, ਨਾ ਬਣੇ ਕੱਲ। ਜੋ ਦਿੱਲੀ 'ਚ ਹੋਇਆ ਉਹੀ ਇਹਨਾਂ ਨਾਲ ਪੰਜਾਬ 'ਚ ਹੋਊਗਾ, ਕਿਉਂਕਿ ਇੱਕ ਵੀ ਸੀਟ ਨਾ ਆਉਣੀ, ਜਿਹੜੀ ਨੈਸ਼ਨਲ ਪਾਰਟੀ ਹੋਣ ਦੇ ਬਾਵਜੂਦ ਇੱਕ ਵੀ ਸੀਟ ਨਾ ਆਉਣੀ, ਤਾਂ ਕੀ ਦਰਸਾਉਂਦੀ ਆ ਕਿ ਇਹਨਾਂ ਨਾਲ ਪੰਜਾਬ ਦੇ ਵਿੱਚ ਵੀ ਬੁਰੀ ਹੋਊਗੀ। ਇਹ ਤੁਸੀਂ ਗੱਲਾਂ ਗੱਲਾਂ 'ਚ ਤੁਸੀਂ ਦੇਖਿਆ ਨਾ ਸਾਰੇ ਪੂਰਾ ਕਹਿੰਦੇ ਇਹਨਾਂ ਨੇ ਕੀ ਕੀਤਾ। ਉਹਨਾਂ ਤੋਂ ਵੀ ਪੁੱਛਿਆ ਕਰੋ ਕਿ ਤੁਸੀਂ ਕੀ ਕੀਤਾ।
ਅਸੀਂ ਹੈਲਥ ਦੇ ਵਿੱਚ ਇੰਨੇ ਕਲੀਨਿਕ, ਸਾਢੇ ਅੱਠ ਸੌ ਦੇ ਕਰੀਬ ਕਲੀਨਿਕ ਜਿਹੜੇ ਆਮ ਆਦਮੀ ਕਲੀਨਿਕ ਖੋਲ੍ਹੇ ਨੇ। ਜਿਹੜੇ ਸਕੂਲ ਨੇ, ਸਕੂਲਾਂ ਨੂੰ ਪੈਸੇ ਵੰਡੇ ਜਾ ਰਹੇ ਨੇ। ਪਿੰਡਾਂ ਦੇ ਛੱਪੜ, ਛੱਪੜ ਤਾਂ ਤਿੰਨ ਸਾਲਾਂ 'ਚ ਤਾਂ ਨਹੀਂ ਉਹ ਹੋਏ, ਇਹ ਤਾਂ ਪੁਰਾਣੇ ਨੇ, ਛੱਪੜਾਂ ਦੀ ਜਿਹੜੀ ਕਾਇਆਕਲਪ ਕੀਤੀ ਜਾ ਰਹੀ ਹੈ। ਸੋ ਇਸ ਕਰਕੇ ਅਸੀਂ ਹਰ ਇੱਕ ਜਿਹੜਾ ਫੈਸਲਾ ਲੈ ਰਹੇ ਹਾਂ, ਇਹ ਪੰਜਾਬ ਦੇ ਲੋਕਾਂ ਦੇ ਹਿੱਤ ਲਈ।
ਜੋੜੇ ਜੋੜੇਮਾਜਰਾ
ਉਹ
ਜੌੜਾਮਾਜਰਾ ਸਾਹਿਬ, ਬਾਜਵਾ
ਸਾਹਿਬ, ਸਭ ਤੋਂ
ਕਹਿੰਦਾ ਕਹਿੰਦੇ
ਸਾਹਿਬ ਕਹਿੰਦੇ
ਜ਼ਿਆਦਾ ਵਿਧਾਇਕ ਨਾਰਾਜ਼ ਨਜ਼ਰ ਆਏ, ਕੁਲਜੀਤ ਰੰਧਾਵਾ, ਕੁਲਵੰਤ ਸਿੰਘ, ਇਸ ਤੋਂ ਇਲਾਵਾ ਲਾਡੀ ਢੋਸ ਨਾਰਾਜ਼ ਬਹੁਤ ਸੀਗੇ ਸਿੱਖਿਆ ਤੇ ਸਿਹਤ ਨੂੰ ਲੈ ਕੇ।
ਦੇਖ, ਨਹੀਂ ਨਹੀਂ, ਮੈਂ ਮੈਂ ਉਹੀ ਬੇਨਤੀ ਨਹੀਂ, ਮੈਂ ਮੈਂ ਦੇਖੋ, ਹੈਲਥ ਦੇ ਵਿੱਚ ਪਹਿਲਾਂ ਆ ਤਿੰਨ ਸਾਲਾਂ 'ਚ ਅਸੀਂ ਡਾਕਟਰ ਵਗੈਰਾ ਉਹ ਤਿੰਨ ਸਾਲਾਂ 'ਚ ਰੱਖੇ ਨੇ, ਇਸ ਤੋਂ ਪਹਿਲਾਂ ਤਾਂ ਕਦੇ ਕੋਈ ਭਰਤੀ ਨਹੀਂ ਹੋਈ।
ਆਪਣੀ ਵਿਧਾਇਕ ਹੈ ਤੁਹਾਡਾ ਲਾਡੀ ਢੋਸ ਤਾਂ ਕਹਿੰਦੇ ਡਾਕਟਰ ਹੀ ਹੈ ਨਹੀਂ, ਸਾਨੂੰ ਤਾਂ ਦਿੱਤਾ ਹੀ ਨਹੀਂ ਮੋਗੇ ਨਾ ਪਾਕਿਸਤਾਨ ਦਾ।
ਅਸੀਂ ਨਹੀਂ ਨਹੀਂ ਸਰ, ਹਾਲਾਤ ਹਾਲਾਤ ਹੀ ਪੰਜਾਬ ਦੇ ਇੰਨੇ ਮਾੜੇ ਸੀ।
ਲਾਡੀ ਢੋਸ ਇਹ ਗੱਲ ਕਹਿ ਰਹੇ ਸੀ।
ਨਹੀਂ, ਮੈਂ ਮੰਨ ਮੈਂ ਤੁਹਾਡੇ ਨਾਲ ਐਗਰੀ ਹਾਂ, ਬਿਲਕੁਲ ਐਗਰੀ ਹਾਂ। ਇਹ ਤਾਂ ਹੈ ਨਹੀਂ ਕੋਈ ਐ ਜਾਦੂ ਦੀ ਛੜੀ ਤਾਂ ਹੈ ਨਹੀਂ ਘੁਮਾਓ ਆ ਉਹ ਕਰ ਦੋ। ਉਹਨਾਂ ਨੂੰ ਤਨਖਾਹਾਂ ਵੀ ਦੇਣੀਆਂ ਨਾ, ਸਾਰਾ ਕੁਝ ਕਰਨੀਆਂ, ਉਹਨਾਂ ਦੀ ਜਿਹੜੀ ਸਾਰੀ ਪ੍ਰਕਿਰਿਆ ਉਹ ਵੀ ਪੂਰੀ ਕਰਨੀ ਆ ਵੀ ਕਿਵੇਂ ਉਹਨਾਂ ਨੂੰ ਨੌਕਰੀਆਂ ਤੇ ਰੱਖਣਾ, ਕੋਈ ਤਨਖਾਹਾਂ ਵੀ ਦੇਣੀਆਂ ਨੇ, ਕੋਈ ਉਦੋਂ ਬਾਅਦ ਚ ਧਰਨੇ ਲਵਾਈ ਜਾਣੇ ਨੇ।
ਕਿੰਨਾ ਕੁ ਟਫ ਹੈ? ਤੁਸੀਂ ਤਾਂ ਹੈਲਥ ਮਿਨਿਸਟਰ ਰਹੇ ਹੋ ਜੌੜਾਮਾਜਰਾ ਸਾਹਿਬ, ਇਸ ਕਰਕੇ ਕਿਉਂਕਿ ਤੁਸੀਂ ਕਿੰਨਾ ਕੁ ਟਫ, ਤੁਸੀਂ ਹੈਲਥ ਮਿਨਿਸਟਰ ਵੀ ਰਹੇ ਹੋ ਪਹਿਲਾਂ ਵੀ, ਕਿੰਨਾ ਕੁ ਟਫ ਹੈ ਇਹ ਕੰਮ?
ਕਿਵੇਂ ਜੀ? ਨਹੀਂ, ਦੇਖੋ ਦੇਖੋ ਇੱਕ ਮਹਿਕਮਾ ਹੁੰਦਾ ਉਹ ਕੁਝ ਲੋਕਾਂ ਨੂੰ ਲੋੜ ਹੁੰਦੀ ਆ, ਇੱਕ ਮਹਿਕਮਾ ਹੁੰਦਾ ਉਹ ਹਰ ਇੱਕ ਨੂੰ ਲੋੜ ਪੈਂਦੀ ਆ। ਬਿਮਾਰ ਨਰਪਿੰਦਰ ਵੀ ਹੁੰਦਾ, ਤੁਸੀਂ ਸਾਰੇ ਬਿਮਾਰ ਹੁੰਦੇ ਆਪਾਂ, ਸਾਨੂੰ ਸਾਰਿਆਂ ਨੂੰ ਹੀ ਲੋੜ ਪੈਂਦੀ ਆ। ਜੋਸ਼ੀ ਸਾਹਿਬ, ਤੁਸੀਂ ਵੀ ਬਿਮਾਰ ਹੁੰਦੇ ਹੋ, ਫਿਰ ਇਸ ਕਰਕੇ ਇਹ ਪ੍ਰੈਸ਼ਰ ਰਹਿੰਦਾ। ਸੋ ਇਸ ਕਰਕੇ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਬਹੁਤ ਵਧੀਆ ਬਜਟ ਵੀ ਲੈ ਕੇ ਆਊ ਔਰ ਲੋਕ ਹਿੱਤ ਦਾ ਬਜਟ।
ਚਾਰ ਸੌ ਚਾਰ ਸੌ ਮੈਡੀਕਲ ਅਫਸਰ ਰੱਖੇ ਸੀ, ਦੋ ਸੌ ਅਠਾਰਾਂ ਨੇ ਜੁਆਇਨ ਕੀਤਾ।
ਕਹਿੰਦੇ
ਡਾਕਟਰ ਤਾਂ ਜੁਆਇਨ ਹੀ ਨਹੀਂ ਕਰ ਰਹੇ, ਡਾਕਟਰ ਕਹਿੰਦੇ ਸਰਕਾਰ ਦੀਆਂ ਨੀਤੀਆਂ ਹੀ ਠੀਕ ਨਹੀਂ ਆ, ਲਗਾਤਾਰ ਪ੍ਰੋਟੈਸਟ ਵੀ ਹੁੰਦੇ ਰਹੇ ਨੇ,
ਕੋਈ ਦੇਖੋ, ਮੇਰੇ ਲਵੇ ਤਾਂ ਕੋਈ ਇਹੋ ਜਿਹਾ ਡਾਕਟਰ ਆਇਆ ਨਹੀਂ ਜਿਹੜਾ ਕਹਿੰਦਾ ਉਹ ਸਰਕਾਰ ਦੀਆਂ ਨੀਤੀਆਂ ਠੀਕ ਨਹੀਂ।
ਇੰਨੇ ਪ੍ਰਦਰਸ਼ਨ ਪ੍ਰਦਰਸ਼ਨ ਹੁੰਦੇ ਰਹੇ ਸਰ, ਬੰਦ ਹੁੰਦਾ ਰਿਹਾ,
ਜੇ ਕੋਈ ਤੁਹਾਡੇ ਲਵੇ ਆਇਆ ਮੈਨੂੰ ਦੱਸਿਓ। ਨਹੀਂ, ਦੇਖੋ, ਮੈਂ ਹਜੇ ਤੱਕ ਕੋਈ ਨਹੀਂ ਦੇਖਿਆ। ਕੋਈ ਤੁਹਾਡੇ ਲਵੇ ਆਵੇ, ਤੂੰ ਮੇਰਾ ਭਰਾ ਹੈ, ਛੋਟਾ ਭਰਾ ਹੈ, ਗੱਲ ਹੀ ਕੋਈ ਨਹੀਂ।
ਐਂਟੀ ਡਰੋਨ ਸਿਸਟਮ ਦੀ ਗੱਲ ਕੀਤੀ ਹੈ, ਉਹਨੂੰ ਕਿੱਦਾਂ ਦੇਖਦੇ ਹੋ?
ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਕਹਿੰਦੇ ਨੇ ਕਰਜ਼ਾ ਚੜੀ ਜਾਂਦਾ, ਅਸੀਂ ਤਾਂ ਉਹਨਾਂ ਦੇ ਪੱਟੇ ਹੋਏ ਖੂਹ ਬੰਦ ਕਰ ਰਹੇ ਹਾਂ ਜਿਹੜੇ ਉਹਨਾਂ ਨੇ ਖੂਹ ਪੱਟੇ ਹੋਏ ਸੀ। ਔਰ ਪਿੱਛੇ ਤੁਸੀਂ ਦੇਖਿਆ ਕਈ ਸਰਕਾਰਾਂ ਆਈਆਂ ਕਈ ਗਈਆਂ, ਜਿਹੜਾ ਉਦੋਂ ਕਰਜ਼ਾ ਚੜਿਆ, ਨਾਲੇ ਕਰਜ਼ਾ ਚੜ੍ਹ ਲਿਆ, ਨਾਲੇ ਪੰਜਾਬ ਦੀ ਜਿਹੜੀ ਪ੍ਰਾਪਰਟੀ ਸੀ ਉਹ ਪ੍ਰਾਪਰਟੀ ਵੇਚੀ ਗਈ। ਅਸੀਂ ਪੰਜਾਬ ਦੀ ਕੋਈ ਪ੍ਰਾਪਰਟੀ ਨਹੀਂ ਵੇਚਣੀ। ਸਗੋਂ ਪਹਿਲੀ ਵਾਰੀ ਹੋਇਆ ਕਿ ਇੱਕ ਥਰਮਲ ਪਲਾਂਟ ਹੈ ਜਿਹੜਾ ਉਹ ਵੀ ਖਰੀਦਿਆ ਗਿਆ। ਔਰ ਇਹ ਬਜਟ ਹੈ ਜਿਹੜਾ ਸਭ ਦੇ ਵਾਸਤੇ ਹੋਊਗਾ, ਕਿਸੇ ਇੱਕ ਪਰਸਨ ਵਾਸਤੇ ਨਹੀਂ ਹੋਊਗਾ। ਬਹੁਤ ਵੱਡੀ ਉਮੀਦ ਹੈ ਕਿ ਜਿਹੜਾ ਸਾਡੇ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਹੈਲਥ ਦਾ ਬਹੁਤ ਵੱਡਾ ਇਸ਼ੂ ਹੈ, ਲੱਖਾਂ ਰੁਪਈਆ ਲੱਗ ਜਾਂਦਾ ਹੈ ਹੈਲਥ ਤੇ। ਬਜਟ ਆਉਣ ਦੀ ਸੰਭਾਵਨਾ ਔਰ ਐਜੂਕੇਸ਼ਨ ਤੇ ਆਉਣ ਦੀ ਸੰਭਾਵਨਾ। ਇੱਕ ਜਿਹੜਾ ਸਭ ਤੋਂ ਵੱਡਾ ਰੋਗ ਸਾਡੇ ਸੂਬੇ ਸਿਰ ਮੜਿਆ ਜਾਂਦਾ ਹੈ ਕਿ ਨਸ਼ਾ ਬਹੁਤ ਹੈ, ਉਹ ਨਸ਼ੇ ਤੇ ਲਗਾਮ ਲਾਉਣ ਵਾਸਤੇ ਉਹ ਵੱਡੇ ਜਿਹੜੇ ਮਸਲੇ ਨੇ ਪੰਜਾਬ ਦੇ, ਉਹਨਾਂ ਵਾਸਤੇ ਸੰਭਾਵਨਾ ਕਿ ਬਜਟ ਉਹਨਾਂ ਵਾਸਤੇ ਆਊਗਾ। ਸੋ ਉਮੀਦ ਹੈ ਜਿਹੜਾ ਬਜਟ ਹੈ ਬਹੁਤ ਵਧੀਆ ਹਰ ਇੱਕ ਦੇ ਜਿਹੜਾ ਪੱਖ ਦਾ ਹੋਊਗਾ, ਜਿਹਦਾ ਸਭ ਨੂੰ ਫਾਇਦਾ ਹੋਊ।
ਨਸ਼ੇ ਦੀ ਗੱਲ ਕਰ ਰਹੇ ਹੋ ਜੋੜਾ ਮਾਜਰਾ ਸਾਹਿਬ ਤੁਸੀਂ।
ਜੌੜਾਮਾਜਰਾ ਸਾਹਿਬ, ਹੁਣੇ ਹੁਣੇ ਪ੍ਰਗਟ ਸਿੰਘ ਸੀਗੇ, ਉਹ ਕਹਿ ਕੇ ਗਏ ਨੇ ਕਿ ਇਹਨਾਂ ਦੇ ਹਾਲਾਤ ਉਹ ਹੋਰ ਚੱਲੇ ਆ ਵੀ ਡਲੇ ਪੈਣ ਵਾਲੇ ਹੀ ਆ ਬਸ।
ਡਲਾ ਤੋਂ ਡਲਾ ਹੋ ਗਿਆ।
ਦੇਖੋ ਦੇਖੋ ਤੁਸੀਂ ਮੇਰੇ ਨਾਲ ਚੱਲਿਓ, ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਆ, ਕੀ ਗੱਲਬਾਤ ਹੈ।
ਕਹਿੰਦੇ ਡਲਾ ਤੋਂ ਡਲਾ ਹੈ।
ਇਹ ਇਕੱਲੀਆਂ ਗੱਲਾਂ ਕਰਨ ਜੋਗੇ ਨੇ। ਅਸੀਂ ਲੋਕਾਂ 'ਚ ਰਹਿੰਦੇ ਹਾਂ, ਹਮੇਸ਼ਾ ਲੋਕਾਂ 'ਚ ਰਹਿੰਦੇ ਹਾਂ ਔਰ ਲੋਕਾਂ ਲੋਕਾਂ ਦਾ ਪਿਆਰ ਹੈ, ਲੋਕਾਂ ਦੇ ਕੰਮਕਾਰ ਨੇ ਉਹ ਅਸੀਂ ਕਰਵਾਉਂਦੇ ਹਾਂ। ਹਰ ਟਾਈਮ ਤਾਂ ਲੋਕਾਂ 'ਚ ਰਹਿਣਾ ਕੋਈ ਨਹੀਂ, ਜਦੋਂ ਇਲੈਕਸ਼ਨ ਆਊਗੀ ਉਦੋਂ ਪਤਾ ਲੱਗੂ ਕੀ ਭਾਅ ਵਿਕਦੀ ਆ। ਇਹਨਾਂ ਦਾ ਤਾਂ ਹਜੇ ਇਹੀ ਨਹੀਂ ਪਤਾ ਲੱਗ ਰਿਹਾ ਵੀ ਇਹਨਾਂ ਦੀ ਦੌਣ ਕਿੱਧਰ ਹੈ ਤੇ ਜਿਹੜਾ ਉਹ ਆ ਸਰਾਣਾ ਕਿੱਧਰ ਹੈ, ਹਜੇ ਇਹਨਾਂ ਦਾ ਆਪ ਹੀ ਨਹੀਂ ਪਤਾ ਲੱਗ ਰਿਹਾ। ਸੋ ਇਹਨਾਂ ਦੀਆਂ ਇਹਨਾਂ ਦੀਆਂ ਤਾਂ ਤਿੰਨ ਤਿੰਨ ਚਾਰ ਚਾਰ ਗਰੁੱਪ ਬਣੇ ਪਏ ਨੇ, ਉਹ ਕੋਈ ਮੁੱਖ ਮੰਤਰੀ ਕੋਈ ਕਹਿੰਦਾ, ਕੋਈ ਕੋਈ ਕਹਿੰਦਾ। ਇਹ ਸਿਰਫ ਖੁਆਬੀ ਪੁਲਾਅ ਬਣਾ ਰਹੇ ਨੇ। ਨਾ ਇਹਨਾਂ ਦਾ ਮੁੱਖ ਮੰਤਰੀ ਬਣੇ ਅੱਜ, ਨਾ ਬਣੇ ਕੱਲ, ਜੋ ਦਿੱਲੀ 'ਚ ਹੋਇਆ ਉਹੀ ਇਹਨਾਂ ਨਾਲ ਪੰਜਾਬ 'ਚ ਹੋਊਗਾ, ਕਿਉਂਕਿ ਇੱਕ ਵੀ ਸੀਟ ਨਾ ਆਉਣੀ, ਜਿਹੜੀ ਨੈਸ਼ਨਲ ਪਾਰਟੀ ਹੋਣ ਦੇ ਬਾਵਜੂਦ ਇੱਕ ਵੀ ਸੀਟ ਨਾ ਆਉਣੀ, ਤਾਂ ਕੀ ਦਰਸਾਉਂਦੀ ਆ ਕਿ ਇਹਨਾਂ ਨਾਲ ਪੰਜਾਬ ਦੇ ਵਿੱਚ ਵੀ ਬੁਰੀ ਹੋਊਗੀ। ਇਹ ਤੁਸੀਂ ਗੱਲਾਂ ਗੱਲਾਂ 'ਚ ਤੁਸੀਂ ਦੇਖਿਆ ਨਾ, ਸਾਰੇ ਪੂਰਾ ਕਹਿੰਦੇ ਇਹਨਾਂ ਨੇ ਕੀ ਕੀਤਾ। ਉਹਨਾਂ ਤੋਂ ਵੀ ਪੁੱਛਿਆ ਕਰੋ ਕਿ ਤੁਸੀਂ ਕੀ ਕੀਤਾ। ਅਸੀਂ ਹੈਲਥ ਦੇ ਵਿੱਚ ਇੰਨੇ ਕਲੀਨਿਕ, ਸਾਢੇ ਅੱਠ ਸੌ ਦੇ ਕਰੀਬ ਕਲੀਨਿਕ ਜਿਹੜੇ ਆਮ ਆਦਮੀ ਕਲੀਨਿਕ ਖੋਲ੍ਹੇ ਨੇ, ਜਿਹੜੇ ਸਕੂਲ ਨੇ ਸਕੂਲਾਂ ਨੂੰ ਪੈਸੇ ਵੰਡੇ ਜਾ ਰਹੇ ਨੇ, ਪਿੰਡਾਂ ਦੇ ਛੱਪੜ ਛੱਪੜ ਤਾਂ ਤਿੰਨ ਸਾਲਾਂ 'ਚ ਤਾਂ ਨਹੀਂ ਉਹ ਹੋਏ, ਇਹ ਤਾਂ ਪੁਰਾਣੇ ਨੇ, ਛੱਪੜਾਂ ਦੀ ਜਿਹੜੀ ਕਾਇਆਕਲਪ ਕੀਤੀ ਜਾ ਰਹੀ ਹੈ। ਸੋ ਇਸ ਕਰਕੇ ਅਸੀਂ ਹਰ ਇੱਕ ਜਿਹੜਾ ਫੈਸਲਾ ਲੈ ਰਹੇ ਹਾਂ ਇਹ ਪੰਜਾਬ ਦੇ ਲੋਕਾਂ ਦੇ ਹਿੱਤ ਲਈ।
ਜੋੜੇ ਜੋੜੇਮਾਜਰਾ ਸਾਹਿਬ, ਸਭ ਤੋਂ ਜ਼ਿਆਦਾ ਵਿਧਾਇਕ ਨਾਰਾਜ਼ ਨਜ਼ਰ ਆਏ, ਕੁਲਜੀਤ ਰੰਧਾਵਾ, ਕੁਲਵੰਤ ਸਿੰਘ, ਇਸ ਤੋਂ ਇਲਾਵਾ ਲਾਡੀ ਢੋਸ ਨਾਰਾਜ਼ ਬਹੁਤ ਸੀਗੇ ਸਿੱਖਿਆ ਤੇ ਸਿਹਤ
ਉਹ ਕਹਿੰਦਾ ਕਹਿੰਦੇ
ਦੇਖ ਨਹੀਂ ਨਹੀਂ ਮੈਂ ਮੈਂ ਉਹੀ ਬੇਨਤੀ ਨਹੀਂ ਮੈਂ ਮੈਂ ਦੇਖੋ ਹੈਲਥ ਦੇ ਵਿੱਚ ਪਹਿਲਾਂ ਆ ਤਿੰਨ ਸਾਲਾਂ 'ਚ ਅਸੀਂ ਡਾਕਟਰ ਵਗੈਰਾ ਉਹ ਤਿੰਨ ਸਾਲਾਂ 'ਚ ਰੱਖੇ ਨੇ, ਇਸ ਤੋਂ ਪਹਿਲਾਂ ਤਾਂ ਕਦੇ ਕੋਈ ਭਰਤੀ ਨਹੀਂ ਹੋਈ।
ਨੂੰ ਲੈ ਕੇ। ਆਪਣੀ ਵਿਧਾਇਕ ਆ ਤੁਹਾਡੇ ਲਾਡੀ ਢੋਸ ਤਾਂ ਕਹਿੰਦੇ ਡਾਕਟਰ ਹੀ ਹੈ ਨਹੀਂ, ਸਾਨੂੰ ਤਾਂ ਦਿੱਤਾ ਹੀ ਨਹੀਂ ਮੋਗੇ ਨਾ ਪਾਕਿਸਤਾਨ ਦਾ।
ਅਸੀਂ ਨਹੀਂ ਨਹੀਂ ਸਰ, ਹਾਲਾਤ ਹਾਲਾਤ ਹੀ ਪੰਜਾਬ ਦੇ ਇੰਨੇ ਮਾੜੇ ਸੀ।
ਲਾਡੀ ਢੋਸ ਇਹ ਗੱਲ ਕਹਿ ਰਹੇ ਸੀ।
ਨਹੀਂ ਮੈਂ ਮੰਨ ਮੈਂ ਤੁਹਾਡੇ ਨਾਲ ਐਗਰੀ ਹਾਂ, ਬਿਲਕੁਲ ਐਗਰੀ ਹਾਂ। ਇਹ ਤਾਂ ਹੈ ਨਹੀਂ ਕੋਈ ਐ ਜਾਦੂ ਦੀ ਛੜੀ ਤਾਂ ਹੈ ਨਹੀਂ ਘੁਮਾਓ ਆ ਉਹ ਕਰ ਦੋ। ਉਹਨਾਂ ਨੂੰ ਤਨਖਾਹਾਂ ਵੀ ਦੇਣੀਆਂ ਨਾ, ਸਾਰਾ ਕੁਝ ਕਰਨੀਆਂ, ਉਹਨਾਂ ਦੀ ਜਿਹੜੀ ਸਾਰੀ ਪ੍ਰਕਿਰਿਆ ਉਹ ਵੀ ਪੂਰੀ ਕਰਨੀ ਆ ਵੀ ਕਿਵੇਂ ਉਹਨਾਂ ਨੂੰ ਨੌਕਰੀਆਂ ਤੇ ਰੱਖਣਾ, ਕੋਈ ਤਨਖਾਹਾਂ ਵੀ ਦੇਣੀਆਂ ਨੇ, ਕੋਈ ਉਦੋਂ ਬਾਅਦ ਚ ਧਰਨੇ ਲਵਾਈ ਜਾਣੇ ਨੇ।
ਕਿੰਨਾ ਕੁ ਟਫ ਹੈ? ਤੁਸੀਂ ਤਾਂ ਹੈਲਥ ਮਿਨਿਸਟਰ ਰਹੇ ਹੋ ਜੌੜਾਮਾਜਰਾ ਸਾਹਿਬ, ਇਸ ਕਰਕੇ ਕਿਉਂਕਿ ਤੁਸੀਂ ਕਿੰਨਾ ਕੁ ਟਫ, ਤੁਸੀਂ ਹੈਲਥ ਮਿਨਿਸਟਰ ਵੀ ਰਹੇ ਹੋ ਪਹਿਲਾਂ, ਵੀ ਕਿੰਨਾ ਕੁ ਟਫ ਹੈ ਇਹ ਕੰਮ?
ਕਿਵੇਂ ਜੀ? ਨਹੀਂ ਦੇਖੋ ਦੇਖੋ ਇੱਕ ਮਹਿਕਮਾ ਹੁੰਦਾ ਉਹ ਕੁਝ ਲੋਕਾਂ ਨੂੰ ਲੋੜ ਹੁੰਦੀ ਆ, ਇੱਕ ਮਹਿਕਮਾ ਹੁੰਦਾ ਉਹ ਹਰ ਇੱਕ ਨੂੰ ਲੋੜ ਪੈਂਦੀ ਆ। ਬਿਮਾਰ ਨਰਪਿੰਦਰ ਵੀ ਹੁੰਦਾ, ਤੁਸੀਂ ਸਾਰੇ ਬਿਮਾਰ ਹੁੰਨੇ ਆਪਾਂ, ਸਾਨੂੰ ਸਾਰਿਆਂ ਨੂੰ ਹੀ ਲੋੜ ਪੈਂਦੀ ਆ। ਜੋਸ਼ੀ ਸਾਹਿਬ ਤੁਸੀਂ ਵੀ ਬਿਮਾਰ ਹੁੰਨੇ ਹੋ, ਫਿਰ ਇਸ ਕਰਕੇ ਇਹ ਪ੍ਰੈਸ਼ਰ ਰਹਿੰਦਾ। ਸੋ ਇਸ ਕਰਕੇ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ ਬਹੁਤ ਵਧੀਆ ਬਜਟ ਵੀ ਲੈ ਕੇ ਆਊ ਔਰ ਲੋਕ ਹਿੱਤ ਦਾ ਬਜਟ।
ਚਾਰ ਸੌ ਚਾਰ ਸੌ ਮੈਡੀਕਲ ਅਫਸਰ ਰੱਖੇ ਸੀ, ਦੋ ਸੌ ਅਠਾਰਾਂ ਨੇ ਜੁਆਇਨ ਕੀਤਾ।
ਕਹਿੰਦੇ
ਡਾਕਟਰ ਤਾਂ ਜੁਆਇਨ ਹੀ ਨਹੀਂ ਕਰ ਰਹੇ, ਡਾਕਟਰ ਕਹਿੰਦੇ ਸਰਕਾਰ ਦੀਆਂ ਨੀਤੀਆਂ ਹੀ ਠੀਕ ਨਹੀਂ ਆ, ਲਗਾਤਾਰ ਪ੍ਰੋਟੈਸਟ ਵੀ ਹੁੰਦੇ ਰਹੇ ਨੇ,
ਕੋਈ ਦੇਖੋ ਮੇਰੇ ਲਵੇ ਤਾਂ ਕੋਈ ਇਹੋ ਜਿਹਾ ਡਾਕਟਰ ਆਇਆ ਨਹੀਂ ਜਿਹੜਾ ਕਹਿੰਦਾ ਉਹ ਸਰਕਾਰ ਦੀਆਂ ਨੀਤੀਆਂ ਠੀਕ ਨਹੀਂ।
ਇੰਨੇ ਪ੍ਰਦਰਸ਼ਨ ਪ੍ਰਦਰਸ਼ਨ ਹੁੰਦੇ ਰਹੇ ਆ ਸਰ, ਬੰਦ ਰਹਿੰਦਾ ਰਿਹਾ।
ਜੇ ਕੋਈ ਤੁਹਾਡੇ ਲਵੇ ਆਇਆ ਮੈਨੂੰ ਦੱਸਿਓ। ਨਹੀਂ ਦੇਖੋ ਮੈਂ ਹਜੇ ਤੱਕ ਕੋਈ ਨਹੀਂ ਦੇਖਿਆ ਕੋਈ ਤੁਹਾਡੇ ਲਵੇ ਆਵੇ, ਤੂੰ ਮੇਰਾ ਭਰਾ ਹੈ, ਛੋਟਾ ਭਰਾ ਹੈ, ਗੱਲ ਹੀ ਕੋਈ ਨਹੀਂ।
ਐਂਟੀ ਡਰੋਨ ਸਿਸਟਮ ਦੀ ਗੱਲ ਕੀਤੀ ਹੈ, ਉਹਨੂੰ ਕਿੱਦਾਂ ਦੇਖਦੇ ਹੋ?
ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਕਹਿੰਦੇ ਨੇ ਕਰਜ਼ਾ ਚੜੀ ਜਾਂਦਾ, ਅਸੀਂ ਤਾਂ ਉਹਨਾਂ ਦੇ ਪੱਟੇ ਹੋਏ ਖੂਹ ਬੰਦ ਕਰ ਰਹੇ ਹਾਂ ਜਿਹੜੇ ਉਹਨਾਂ ਨੇ ਖੂਹ ਪੱਟੇ ਹੋਏ ਸੀ। ਔਰ ਪਿੱਛੇ ਤੁਸੀਂ ਦੇਖਿਆ ਕਈ ਸਰਕਾਰਾਂ ਆਈਆਂ, ਕਈ ਗਈਆਂ। ਜਿਹੜਾ ਉਦੋਂ ਕਰਜ਼ਾ ਚੜਿਆ, ਨਾਲੇ ਕਰਜ਼ਾ ਚੜ੍ਹ ਲਿਆ, ਨਾਲੇ ਪੰਜਾਬ ਦੀ ਜਿਹੜੀ ਪ੍ਰਾਪਰਟੀ ਸੀ ਉਹ ਪ੍ਰਾਪਰਟੀ ਵੇਚੀ ਗਈ। ਅਸੀਂ ਪੰਜਾਬ ਦੀ ਕੋਈ ਪ੍ਰਾਪਰਟੀ ਨਹੀਂ ਵੇਚਣੀ। ਸਗੋਂ ਪਹਿਲੀ ਵਾਰੀ ਹੋਇਆ ਕਿ ਇੱਕ ਥਰਮਲ ਪਲਾਂਟ ਹੈ ਜਿਹੜਾ ਉਹ ਵੀ ਖਰੀਦਿਆ ਗਿਆ। ਔਰ ਇਹ ਬਜਟ ਹੈ ਜਿਹੜਾ ਸਭ ਦੇ ਵਾਸਤੇ ਹੋਊਗਾ, ਕਿਸੇ ਇੱਕ ਪਰਸਨ ਵਾਸਤੇ ਨਹੀਂ ਹੋਊਗਾ। ਬਹੁਤ ਵੱਡੀ ਉਮੀਦ ਹੈ ਕਿ ਜਿਹੜਾ ਸਾਡੇ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਹੈਲਥ ਦਾ ਬਹੁਤ ਵੱਡਾ ਇਸ਼ੂ ਹੈ, ਲੱਖਾਂ ਰੁਪਈਆ ਲੱਗ ਜਾਂਦਾ ਹੈ ਹੈਲਥ ਤੇ। ਬਜਟ ਆਉਣ ਦੀ ਸੰਭਾਵਨਾ ਔਰ ਐਜੂਕੇਸ਼ਨ ਤੇ ਆਉਣ ਦੀ ਸੰਭਾਵਨਾ। ਇੱਕ ਜਿਹੜਾ ਸਭ ਤੋਂ ਵੱਡਾ ਰੋਗ ਸਾਡੇ ਸੂਬੇ ਸਿਰ ਮੜਿਆ ਜਾਂਦਾ ਹੈ ਕਿ ਨਸ਼ਾ ਬਹੁਤ ਹੈ, ਉਹ ਨਸ਼ੇ ਤੇ ਲਗਾਮ ਲਾਉਣ ਵਾਸਤੇ ਉਹ ਵੱਡੇ ਜਿਹੜੇ ਮਸਲੇ ਨੇ ਪੰਜਾਬ ਦੇ, ਉਹਨਾਂ ਵਾਸਤੇ ਸੰਭਾਵਨਾ ਕਿ ਬਜਟ ਉਹਨਾਂ ਵਾਸਤੇ ਆਊਗਾ। ਸੋ ਉਮੀਦ ਹੈ ਜਿਹੜਾ ਬਜਟ ਹੈ ਬਹੁਤ ਵਧੀਆ ਹਰ ਇੱਕ ਦੇ ਜਿਹੜਾ ਪੱਖ ਦਾ ਹੋਊਗਾ, ਜਿਹਦਾ ਸਭ ਨੂੰ ਫਾਇਦਾ ਹੋਊ।
ਨਸ਼ੇ ਦੀ ਗੱਲ ਕਰ ਰਹੇ ਹੋ ਜੋੜਾ ਮਾਜਰਾ ਸਾਹਿਬ ਤੁਸੀਂ।
ਜੌੜਾਮਾਜਰਾ ਸਾਹਿਬ, ਹੁਣੇ ਹੁਣੇ ਪ੍ਰਗਟ ਸਿੰਘ ਸੀਗੇ, ਉਹ ਕਹਿ ਕੇ ਗਏ ਨੇ ਕਿ ਇਹਨਾਂ ਦੇ ਹਾਲਾਤ ਉਹ ਹੋਰ ਚੱਲੇ ਆ ਵੀ ਡਲੇ ਪੈਣ ਵਾਲੇ ਹੀ ਆ ਬਸ।
ਡਲਾ ਤੋਂ ਡਲਾ ਹੋ ਗਿਆ।
ਦੇਖੋ ਦੇਖੋ ਤੁਸੀਂ ਮੇਰੇ ਨਾਲ ਚੱਲਿਓ, ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਆ, ਕੀ ਗੱਲਬਾਤ ਹੈ।
ਕਹਿੰਦੇ ਡਲਾ ਤੋਂ ਡਲਾ ਹੈ।
ਇਹ ਇਕੱਲੀਆਂ ਗੱਲਾਂ ਕਰਨ ਜੋਗੇ ਨੇ। ਅਸੀਂ ਲੋਕਾਂ 'ਚ ਰਹਿੰਦੇ ਹਾਂ, ਹਮੇਸ਼ਾ ਲੋਕਾਂ 'ਚ ਰਹਿੰਦੇ ਹਾਂ ਔਰ ਲੋਕਾਂ ਲੋਕਾਂ ਦਾ ਪਿਆਰ ਹੈ, ਲੋਕਾਂ ਦੇ ਕੰਮਕਾਰ ਨੇ ਉਹ ਅਸੀਂ ਕਰਵਾਉਂਦੇ ਹਾਂ। ਹਰ ਟਾਈਮ ਤਾਂ ਲੋਕਾਂ 'ਚ ਰਹਿਣਾ। ਕੋਈ ਨਹੀਂ, ਜਦੋਂ ਇਲੈਕਸ਼ਨ ਆਊਗੀ ਉਦੋਂ ਪਤਾ ਲੱਗੂ ਕੀ ਭਾਅ ਵਿਕਦੀ ਹੈ। ਇਹਨਾਂ ਦਾ ਤਾਂ ਹਜੇ ਇਹੀ ਨਹੀਂ ਪਤਾ ਲੱਗ ਰਿਹਾ ਵੀ ਇਹਨਾਂ ਦੀ ਦੌਣ ਕਿੱਧਰ ਹੈ ਤੇ ਜਿਹੜਾ ਉਹ ਆ ਸਰਾਣਾ ਕਿੱਧਰ ਹੈ, ਹਜੇ ਇਹਨਾਂ ਦਾ ਆਪ ਹੀ ਨਹੀਂ ਪਤਾ ਲੱਗ ਰਿਹਾ। ਸੋ ਇਹਨਾਂ ਦੀਆਂ ਇਹਨਾਂ ਦੀਆਂ ਤਾਂ ਤਿੰਨ ਤਿੰਨ ਚਾਰ ਚਾਰ ਗਰੁੱਪ ਬਣੇ ਪਏ ਨੇ। ਉਹ ਕੋਈ ਮੁੱਖ ਮੰਤਰੀ ਕੋਈ ਕਹਿੰਦਾ, ਕੋਈ ਕੋਈ ਕਹਿੰਦਾ। ਇਹ ਸਿਰਫ ਖੁਆਬੀ ਪੁਲਾਅ ਬਣਾ ਰਹੇ ਨੇ। ਨਾ ਇਹਨਾਂ ਦਾ ਮੁੱਖ ਮੰਤਰੀ ਬਣੇ ਅੱਜ, ਨਾ ਬਣੇ ਕੱਲ। ਜੋ ਦਿੱਲੀ 'ਚ ਹੋਇਆ ਉਹੀ ਇਹਨਾਂ ਨਾਲ ਪੰਜਾਬ 'ਚ ਹੋਊਗਾ, ਕਿਉਂਕਿ ਇੱਕ ਵੀ ਸੀਟ ਨਾ ਆਉਣੀ, ਜਿਹੜੀ ਨੈਸ਼ਨਲ ਪਾਰਟੀ ਹੋਣ ਦੇ ਬਾਵਜੂਦ ਇੱਕ ਵੀ ਸੀਟ ਨਾ ਆਉਣੀ, ਤਾਂ ਕੀ ਦਰਸਾਉਂਦੀ ਹੈ ਕਿ ਇਹਨਾਂ ਨਾਲ ਪੰਜਾਬ ਦੇ ਵਿੱਚ ਵੀ ਬੁਰੀ ਹੋਊਗੀ। ਇਹ ਤੁਸੀਂ ਗੱਲਾਂ ਗੱਲਾਂ 'ਚ ਤੁਸੀਂ ਦੇਖਿਆ ਨਾ ਸਾਰੇ ਪੂਰਾ ਕਹਿੰਦੇ ਇਹਨਾਂ ਨੇ ਕੀ ਕੀਤਾ। ਉਹਨਾਂ ਤੋਂ ਵੀ ਪੁੱਛਿਆ ਕਰੋ ਕਿ ਤੁਸੀਂ ਕੀ ਕੀਤਾ। ਅਸੀਂ ਹੈਲਥ ਦੇ ਵਿੱਚ ਇੰਨੇ ਕਲੀਨਿਕ, ਸਾਢੇ ਅੱਠ ਸੌ ਦੇ ਕਰੀਬ ਕਲੀਨਿਕ ਜਿਹੜੇ ਆਮ ਆਦਮੀ ਕਲੀਨਿਕ ਖੋਲ੍ਹੇ ਨੇ। ਜਿਹੜੇ ਸਕੂਲ ਨੇ, ਸਕੂਲਾਂ ਨੂੰ ਪੈਸੇ ਵੰਡੇ ਜਾ ਰਹੇ ਨੇ। ਪਿੰਡਾਂ ਦੇ ਛੱਪੜ ਛੱਪੜ ਤਾਂ ਤਿੰਨ ਸਾਲਾਂ 'ਚ ਤਾਂ ਨਹੀਂ ਉਹ ਹੋਏ, ਇਹ ਤਾਂ ਪੁਰਾਣੇ ਨੇ। ਛੱਪੜਾਂ ਦੀ ਜਿਹੜੀ ਕਾਇਆਕਲਪ ਕੀਤੀ ਜਾ ਰਹੀ ਹੈ। ਸੋ ਇਸ ਕਰਕੇ ਅਸੀਂ ਹਰ ਇੱਕ ਜਿਹੜਾ ਫੈਸਲਾ ਲੈ ਰਹੇ ਹਾਂ ਇਹ ਪੰਜਾਬ ਦੇ ਲੋਕਾਂ ਦੇ ਹਿੱਤ ਲਈ।
ਜੋੜੇ ਜੋੜੇਮਾਜਰਾ
ਜੋੜਾ ਮਾਜਰਾ ਸਾਹਿਬ,
ਉਹ ਕਹਿੰਦਾ ਕਹਿੰਦੇ
ਸਾਹਿਬ, ਸਭ ਤੋਂ ਜ਼ਿਆਦਾ ਵਿਧਾਇਕ ਨਾਰਾਜ਼ ਨਜ਼ਰ ਆਏ, ਕੁਲਜੀਤ ਰੰਧਾਵਾ, ਕੁਲਵੰਤ ਸਿੰਘ, ਇਸ ਤੋਂ ਇਲਾਵਾ ਲਾਡੀ ਢੋਸ ਨਾਰਾਜ਼ ਬਹੁਤ ਸੀਗੇ ਸਿੱਖਿਆ ਤੇ ਸਿਹਤ
ਬਾਜਵਾ ਸਾਹਿਬ ਕਹਿੰਦੇ।
ਦੇਖ, ਨਹੀਂ ਨਹੀਂ ਮੈਂ ਮੈਂ ਉਹੀ ਬੇਨਤੀ ਨਹੀਂ ਮੈਂ ਮੈਂ ਦੇਖੋ, ਹੈਲਥ ਦੇ ਵਿੱਚ ਪਹਿਲਾਂ ਆ ਤਿੰਨ ਸਾਲਾਂ 'ਚ ਅਸੀਂ ਡਾਕਟਰ ਵਗੈਰਾ ਉਹ ਤਿੰਨ ਸਾਲਾਂ 'ਚ ਰੱਖੇ ਨੇ, ਇਸ ਤੋਂ ਪਹਿਲਾਂ ਤਾਂ ਕਦੇ ਕੋਈ ਭਰਤੀ ਨਹੀਂ ਹੋਈ।
ਨੂੰ ਲੈ ਕੇ। ਆਪਣੀ ਵਿਧਾਇਕ ਹੈ ਤੁਹਾਡੇ ਲਾਡੀ ਢੋਸ ਤਾਂ ਕਹਿੰਦੇ ਡਾਕਟਰ ਹੀ ਹੈ ਨਹੀਂ, ਸਾਡੇ ਤਾਂ ਦਿੱਤਾ ਹੀ ਨਹੀਂ ਮੋਗੇ ਨਾ ਪਾਕਿਸਤਾਨ ਦਾ।
ਅਸੀਂ ਨਹੀਂ ਨਹੀਂ ਸਰ, ਹਾਲਾਤ ਹਾਲਾਤ ਹੀ ਪੰਜਾਬ ਦੇ ਇੰਨੇ ਮਾੜੇ ਸੀ।
ਲਾਡੀ ਢੋਸ ਇਹ ਗੱਲ ਕਹਿ ਰਹੇ ਸੀ।
ਨਹੀਂ, ਮੈਂ ਮੰਨ ਮੈਂ ਤੁਹਾਡੇ ਨਾਲ ਐਗਰੀ ਹਾਂ, ਬਿਲਕੁਲ ਐਗਰੀ ਹਾਂ। ਇਹ ਤਾਂ ਹੈ ਨਹੀਂ ਕੋਈ ਐ ਜਾਦੂ ਦੀ ਛੜੀ ਤਾਂ ਹੈ ਨਹੀਂ ਘੁਮਾਓ ਆ ਉਹ ਕਰ ਦੋ। ਉਹਨਾਂ ਨੂੰ ਤਨਖਾਹਾਂ ਵੀ ਦੇਣੀਆਂ ਨਾ, ਸਾਰਾ ਕੁਝ ਕਰਨੀਆਂ, ਉਹਨਾਂ ਦੀ ਜਿਹੜੀ ਸਾਰੀ ਪ੍ਰਕਿਰਿਆ ਉਹ ਵੀ ਪੂਰੀ ਕਰਨੀ ਆ ਵੀ ਕਿਵੇਂ ਉਹਨਾਂ ਨੂੰ ਨੌਕਰੀਆਂ ਤੇ ਰੱਖਣਾ, ਕੋਈ ਤਨਖਾਹਾਂ ਵੀ ਦੇਣੀਆਂ ਨੇ, ਕੋਈ ਉਦੋਂ ਬਾਅਦ ਚ ਧਰਨੇ ਲਵਾਈ ਜਾਣੇ ਨੇ।
ਕਿੰਨਾ ਕੁ ਟਫ ਹੈ? ਤੁਸੀਂ ਤਾਂ ਹੈਲਥ ਮਿਨਿਸਟਰ ਰਹੇ ਹੋ ਜੌੜਾਮਾਜਰਾ।
ਮਾਜਰਾ ਸਾਹਿਬ, ਇਸ ਕਰਕੇ ਕਿਉਂਕਿ ਤੁਸੀਂ ਕਿੰਨਾ ਕੁ ਟਫ, ਤੁਸੀਂ ਹੈਲਥ ਮਿਨਿਸਟਰ ਵੀ ਰਹੇ ਹੋ ਪਹਿਲਾਂ ਵੀ, ਕਿੰਨਾ ਕੁ ਟਫ ਹੈ ਇਹ ਕੰਮ?
ਕਿਵੇਂ ਜੀ? ਨਹੀਂ, ਦੇਖੋ ਦੇਖੋ ਇੱਕ ਮਹਿਕਮਾ ਹੁੰਦਾ ਉਹ ਕੁਝ ਲੋਕਾਂ ਨੂੰ ਲੋੜ ਹੁੰਦੀ ਆ, ਇੱਕ ਮਹਿਕਮਾ ਹੁੰਦਾ ਉਹ ਹਰ ਇੱਕ ਨੂੰ ਲੋੜ ਪੈਂਦੀ ਆ। ਬਿਮਾਰ ਨਰਪਿੰਦਰ ਵੀ ਹੁੰਦਾ, ਤੁਸੀਂ ਸਾਰੇ ਬਿਮਾਰ ਹੁੰਨੇ ਆਪਾਂ, ਸਾਨੂੰ ਸਾਰਿਆਂ ਨੂੰ ਹੀ ਲੋੜ ਪੈਂਦੀ ਆ। ਜੋਸ਼ੀ ਸਾਹਿਬ, ਤੁਸੀਂ ਵੀ ਬਿਮਾਰ ਹੁੰਨੇ ਹੋ, ਫਿਰ ਇਸ ਕਰਕੇ ਇਹ ਪ੍ਰੈਸ਼ਰ ਰਹਿੰਦਾ। ਸੋ ਇਸ ਕਰਕੇ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਬਹੁਤ ਵਧੀਆ ਬਜਟ ਵੀ ਲੈ ਕੇ ਆਊ ਔਰ ਲੋਕ ਹਿੱਤ ਦਾ ਬਜਟ।
ਚਾਰ ਸੌ ਚਾਰ ਸੌ ਮੈਡੀਕਲ ਅਫਸਰ ਰੱਖੇ ਸੀ, ਦੋ ਸੌ ਅਠਾਰਾਂ ਨੇ ਜੁਆਇਨ ਕੀਤਾ।
ਕਹਿੰਦੇ
ਡਾਕਟਰ ਤਾਂ ਜੁਆਇਨ ਹੀ ਨਹੀਂ ਕਰ ਰਹੇ। ਡਾਕਟਰ ਕਹਿੰਦੇ ਸਰਕਾਰ ਦੀਆਂ ਨੀਤੀਆਂ ਹੀ ਠੀਕ ਨਹੀਂ ਆ, ਲਗਾਤਾਰ ਪ੍ਰੋਟੈਸਟ ਵੀ ਹੁੰਦੇ ਰਹੇ ਨੇ,
ਕੋਈ ਦੇਖੋ, ਮੇਰੇ ਲਵੇ ਤਾਂ ਕੋਈ ਇਹੋ ਜਿਹਾ ਡਾਕਟਰ ਆਇਆ ਨਹੀਂ ਜਿਹੜਾ ਕਹਿੰਦਾ ਉਹ ਸਰਕਾਰ ਦੀਆਂ ਨੀਤੀਆਂ ਠੀਕ ਨਹੀਂ।
ਇੰਨੇ ਪ੍ਰਦਰਸ਼ਨ ਪ੍ਰਦਰਸ਼ਨ ਹੁੰਦੇ ਰਹੇ ਆ ਸਰ, ਬੰਦ ਹੁੰਦਾ ਰਿਹਾ।
ਜੇ ਕੋਈ ਤੁਹਾਡੇ ਲਵੇ ਆਇਆ ਮੈਨੂੰ ਦੱਸਿਓ। ਨਹੀਂ, ਦੇਖੋ, ਮੈਂ ਹਜੇ ਤੱਕ ਕੋਈ ਨਹੀਂ ਦੇਖਿਆ। ਕੋਈ ਤੁਹਾਡੇ ਲਵੇ ਆਵੇ, ਤੂੰ ਮੇਰਾ ਭਰਾ ਹੈ, ਛੋਟਾ ਭਰਾ ਹੈ, ਗੱਲ ਹੀ ਕੋਈ ਨਹੀਂ।
ਐਂਟੀ ਡਰੋਨ ਸਿਸਟਮ ਦੀ ਗੱਲ ਕੀਤੀ ਹੈ, ਉਹਨੂੰ ਕਿੱਦਾਂ ਦੇਖਦੇ ਹੋ?
ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਕਹਿੰਦੇ ਨੇ ਕਰਜ਼ਾ ਚੜੀ ਜਾਂਦਾ, ਅਸੀਂ ਤਾਂ ਉਹਨਾਂ ਦੇ ਪੱਟੇ ਹੋਏ ਖੂਹ ਬੰਦ ਕਰ ਰਹੇ ਹਾਂ ਜਿਹੜੇ ਉਹਨਾਂ ਨੇ ਖੂਹ ਪੱਟੇ ਹੋਏ ਸੀ। ਔਰ ਪਿੱਛੇ ਤੁਸੀਂ ਦੇਖਿਆ ਕਈ ਸਰਕਾਰਾਂ ਆਈਆਂ ਕਈ ਗਈਆਂ, ਜਿਹੜਾ ਉਦੋਂ ਕਰਜ਼ਾ ਚੜਿਆ, ਨਾਲੇ ਕਰਜ਼ਾ ਚੜ੍ਹ ਲਿਆ, ਨਾਲੇ ਪੰਜਾਬ ਦੀ ਜਿਹੜੀ ਪ੍ਰਾਪਰਟੀ ਸੀ ਉਹ ਪ੍ਰਾਪਰਟੀ ਵੇਚੀ ਗਈ। ਅਸੀਂ ਪੰਜਾਬ ਦੀ ਕੋਈ ਪ੍ਰਾਪਰਟੀ ਨਹੀਂ ਵੇਚਣੀ। ਸਗੋਂ ਪਹਿਲੀ ਵਾਰੀ ਹੋਇਆ ਕਿ ਇੱਕ ਥਰਮਲ ਪਲਾਂਟ ਹੈ ਜਿਹੜਾ ਉਹ ਵੀ ਖਰੀਦਿਆ ਗਿਆ। ਔਰ ਇਹ ਬਜਟ ਹੈ ਜਿਹੜਾ ਸਭ ਦੇ ਵਾਸਤੇ ਹੋਊਗਾ, ਕਿਸੇ ਇੱਕ ਪਰਸਨ ਵਾਸਤੇ ਨਹੀਂ ਹੋਊਗਾ। ਬਹੁਤ ਵੱਡੀ ਉਮੀਦ ਹੈ ਕਿ ਜਿਹੜਾ ਸਾਡੇ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਹੈਲਥ ਦਾ ਬਹੁਤ ਵੱਡਾ ਇਸ਼ੂ ਹੈ, ਲੱਖਾਂ ਰੁਪਈਆ ਲੱਗ ਜਾਂਦਾ ਹੈ ਹੈਲਥ ਤੇ। ਬਜਟ ਆਉਣ ਦੀ ਸੰਭਾਵਨਾ ਔਰ ਐਜੂਕੇਸ਼ਨ ਤੇ ਆਉਣ ਦੀ ਸੰਭਾਵਨਾ। ਇੱਕ ਜਿਹੜਾ ਸਭ ਤੋਂ ਵੱਡਾ ਰੋਗ ਸਾਡੇ ਸੂਬੇ ਸਿਰ ਮੜਿਆ ਜਾਂਦਾ ਹੈ ਕਿ ਨਸ਼ਾ ਬਹੁਤ ਹੈ, ਉਹ ਨਸ਼ੇ ਤੇ ਲਗਾਮ ਲਾਉਣ ਵਾਸਤੇ ਉਹ ਵੱਡੇ ਜਿਹੜੇ ਮਸਲੇ ਨੇ ਪੰਜਾਬ ਦੇ, ਉਹਨਾਂ ਵਾਸਤੇ ਸੰਭਾਵਨਾ ਕਿ ਬਜਟ ਉਹਨਾਂ ਵਾਸਤੇ ਆਊਗਾ। ਸੋ ਉਮੀਦ ਹੈ ਜਿਹੜਾ ਬਜਟ ਹੈ ਬਹੁਤ ਵਧੀਆ ਹਰ ਇੱਕ ਦੇ ਜਿਹੜਾ ਪੱਖ ਦਾ ਹੋਊਗਾ, ਜਿਹਦਾ ਸਭ ਨੂੰ ਫਾਇਦਾ ਹੋਊ।
ਜੌੜਾਮਾਜਰਾ ਸਾਹਿਬ, ਹੁਣੇ ਹੁਣੇ ਪ੍ਰਗਟ ਸਿੰਘ ਸੀਗੇ, ਉਹ ਕਹਿ ਕੇ ਗਏ ਨੇ ਕਿ ਇਹਨਾਂ ਦੇ ਹਾਲਾਤ ਉਹ ਹੋਰ ਚੱਲੇ ਆ ਵੀ ਡਲੇ ਪੈਣ ਵਾਲੇ ਹੀ ਆ ਬਸ।
ਡਲਾ ਤੋਂ ਡਲਾ ਹੋ ਰਿਹਾ।
ਦੇਖੋ ਦੇਖੋ ਤੁਸੀਂ ਮੇਰੇ ਨਾਲ ਚੱਲਿਓ, ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਆ, ਕੀ ਗੱਲਬਾਤ ਹੈ।
ਕਹਿੰਦੇ ਡਲਾ ਤੋਂ ਡਲਾ ਹੈ।
ਇਹ ਇਕੱਲੀਆਂ ਗੱਲਾਂ ਕਰਨ ਜੋਗੇ ਨੇ। ਅਸੀਂ ਲੋਕਾਂ 'ਚ ਰਹਿੰਦੇ ਹਾਂ, ਹਮੇਸ਼ਾ ਲੋਕਾਂ 'ਚ ਰਹਿੰਦੇ ਹਾਂ ਔਰ ਲੋਕਾਂ ਲੋਕਾਂ ਦਾ ਪਿਆਰ ਹੈ, ਲੋਕਾਂ ਦੇ ਕੰਮਕਾਰ ਨੇ ਉਹ ਅਸੀਂ ਕਰਵਾਉਂਦੇ ਹਾਂ। ਹਰ ਟਾਈਮ ਤਾਂ ਲੋਕਾਂ 'ਚ ਰਹਿਣਾ। ਕੋਈ ਨਹੀਂ, ਜਦੋਂ ਇਲੈਕਸ਼ਨ ਆਊਗੀ ਉਦੋਂ ਪਤਾ ਲੱਗੂ ਕੀ ਭਾਅ ਵਿਕਦੀ ਆ। ਇਹਨਾਂ ਦਾ ਤਾਂ ਹਜੇ ਇਹੀ ਨਹੀਂ ਪਤਾ ਲੱਗ ਰਿਹਾ ਵੀ ਇਹਨਾਂ ਦੀ ਦੌਣ ਕਿੱਧਰ ਹੈ ਤੇ ਜਿਹੜਾ ਉਹ ਆ ਸਰਾਣਾ ਕਿੱਧਰ ਹੈ, ਹਜੇ ਇਹਨਾਂ ਦਾ ਆਪ ਹੀ ਨਹੀਂ ਪਤਾ ਲੱਗ ਰਿਹਾ। ਸੋ ਇਹਨਾਂ ਦੀਆਂ ਇਹਨਾਂ ਦੀਆਂ ਤਾਂ ਤਿੰਨ ਤਿੰਨ ਚਾਰ ਚਾਰ ਗਰੁੱਪ ਬਣੇ ਪਏ ਨੇ, ਉਹ ਕੋਈ ਮੁੱਖ ਮੰਤਰੀ ਕੋਈ ਕਹਿੰਦਾ, ਕੋਈ ਕੋਈ ਕਹਿੰਦਾ। ਇਹ ਸਿਰਫ ਖੁਆਬੀ ਪੁਲਾਅ ਬਣਾ ਰਹੇ ਨੇ। ਨਾ ਇਹਨਾਂ ਦਾ ਮੁੱਖ ਮੰਤਰੀ ਬਣੇ ਅੱਜ, ਨਾ ਬਣੇ ਕੱਲ, ਜੋ ਦਿੱਲੀ 'ਚ ਹੋਇਆ ਉਹੀ ਇਹਨਾਂ ਨਾਲ ਪੰਜਾਬ 'ਚ ਹੋਊਗਾ, ਕਿਉਂਕਿ ਇੱਕ ਵੀ ਸੀਟ ਨਾ ਆਉਣੀ, ਜਿਹੜੀ ਨੈਸ਼ਨਲ ਪਾਰਟੀ ਹੋਣ ਦੇ ਬਾਵਜੂਦ ਇੱਕ ਵੀ ਸੀਟ ਨਾ ਆਉਣੀ, ਤਾਂ ਕੀ ਦਰਸਾਉਂਦੀ ਹੈ ਕਿ ਇਹਨਾਂ ਨਾਲ ਪੰਜਾਬ ਦੇ ਵਿੱਚ ਵੀ ਬੁਰੀ ਹੋਊਗੀ। ਇਹ ਤੁਸੀਂ ਗੱਲਾਂ ਗੱਲਾਂ 'ਚ ਤੁਸੀਂ ਦੇਖਿਆ ਨਾ ਸਾਰੇ ਪੂਰਾ ਕਹਿੰਦੇ ਇਹਨਾਂ ਨੇ ਕੀ ਕੀਤਾ, ਉਹਨਾਂ ਤੋਂ ਵੀ ਪੁੱਛਿਆ ਕਰੋ ਕਿ ਤੁਸੀਂ ਕੀ ਕੀਤਾ। ਅਸੀਂ ਹੈਲਥ ਦੇ ਵਿੱਚ ਇੰਨੇ ਕਲੀਨਿਕ, ਸਾਢੇ ਅੱਠ ਸੌ ਦੇ ਕਰੀਬ ਕਲੀਨਿਕ ਜਿਹੜੇ ਆਮ ਆਦਮੀ ਕਲੀਨਿਕ ਖੋਲ੍ਹੇ ਨੇ, ਜਿਹੜੇ ਸਕੂਲ ਨੇ, ਸਕੂਲਾਂ ਨੂੰ ਪੈਸੇ ਵੰਡੇ ਜਾ ਰਹੇ ਨੇ। ਪਿੰਡਾਂ ਦੇ ਛੱਪੜ, ਛੱਪੜ ਤਾਂ ਤਿੰਨ ਸਾਲਾਂ 'ਚ ਤਾਂ ਨਹੀਂ ਉਹ ਹੋਏ, ਇਹ ਤਾਂ ਪੁਰਾਣੇ ਨੇ, ਛੱਪੜਾਂ ਦੀ ਜਿਹੜੀ ਕਾਇਆਕਲਪ ਕੀਤੀ ਜਾ ਰਹੀ ਹੈ। ਸੋ ਇਸ ਕਰਕੇ ਅਸੀਂ ਹਰ ਇੱਕ ਜਿਹੜਾ ਫੈਸਲਾ ਲੈ ਰਹੇ ਹਾਂ, ਇਹ ਪੰਜਾਬ ਦੇ ਲੋਕਾਂ ਦੇ ਹਿੱਤ ਲਈ।
ਜੋੜੇ ਜੋੜੇਮਾਜਰਾ
ਉਹ
ਜੌੜਾਮਾਜਰਾ ਸਾਹਿਬ, ਬਾਜਵਾ
ਸਾਹਿਬ, ਸਭ ਤੋਂ
ਕਹਿੰਦਾ ਕਹਿੰਦੇ
ਸਾਹਿਬ ਕਹਿੰਦੇ
ਜ਼ਿਆਦਾ ਵਿਧਾਇਕ ਨਾਰਾਜ਼ ਨਜ਼ਰ ਆਏ, ਕੁਲਜੀਤ ਰੰਧਾਵਾ, ਕੁਲਵੰਤ ਸਿੰਘ, ਇਸ ਤੋਂ ਇਲਾਵਾ ਲਾਡੀ ਢੋਸ ਨਾਰਾਜ਼ ਬਹੁਤ ਸੀਗੇ ਸਿੱਖਿਆ ਤੇ ਸਿਹਤ ਨੂੰ ਲੈ ਕੇ।
ਦੇਖ, ਨਹੀਂ ਨਹੀਂ, ਮੈਂ ਮੈਂ ਉਹੀ ਬੇਨਤੀ, ਨਹੀਂ ਮੈਂ ਮੈਂ ਦੇਖੋ, ਹੈਲਥ ਦੇ ਵਿੱਚ ਪਹਿਲਾਂ ਆ ਤਿੰਨ ਸਾਲਾਂ 'ਚ ਅਸੀਂ ਡਾਕਟਰ ਵਗੈਰਾ ਉਹ ਤਿੰਨ ਸਾਲਾਂ 'ਚ ਰੱਖੇ ਨੇ, ਇਸ ਤੋਂ ਪਹਿਲਾਂ ਤਾਂ ਕਦੇ ਕੋਈ ਭਰਤੀ ਨਹੀਂ ਹੋਈ।
ਆਪਣੀ ਵਿਧਾਇਕ ਆ ਤੁਹਾਡੇ, ਲਾਡੀ ਢੋਸ ਤਾਂ ਕਹਿੰਦੇ ਡਾਕਟਰ ਹੀ ਹੈ ਨਹੀਂ, ਸਾਨੂੰ ਤਾਂ ਦਿੱਤਾ ਹੀ ਨਹੀਂ ਮੋਗੇ ਨਾ ਪਾਕਿਸਤਾਨ ਦਾ।
ਅਸੀਂ ਨਹੀਂ ਨਹੀਂ ਸਰ, ਹਾਲਾਤ ਹਾਲਾਤ ਹੀ ਪੰਜਾਬ ਦੇ ਇੰਨੇ ਮਾੜੇ ਸੀ।
ਲਾਡੀ ਢੋਸ ਇਹ ਗੱਲ ਕਹਿ ਰਹੇ ਸੀ।
ਨਹੀਂ, ਮੈਂ ਮੰਨ, ਮੈਂ ਤੁਹਾਡੇ ਨਾਲ ਐਗਰੀ ਹਾਂ, ਬਿਲਕੁਲ ਐਗਰੀ ਹਾਂ। ਇਹ ਤਾਂ ਹੈ ਨਹੀਂ ਕੋਈ ਐ ਜਾਦੂ ਦੀ ਛੜੀ ਤਾਂ ਹੈ ਨਹੀਂ ਘੁਮਾਓ ਔਰ ਉਹ ਕਰ ਦੋ। ਉਹਨਾਂ ਨੂੰ ਤਨਖਾਹਾਂ ਵੀ ਦੇਣੀਆਂ ਨਾ, ਸਾਰਾ ਕੁਝ ਕਰਨੀਆਂ, ਉਹਨਾਂ ਦੀ ਜਿਹੜੀ ਸਾਰੀ ਪ੍ਰਕਿਰਿਆ ਉਹ ਵੀ ਪੂਰੀ ਕਰਨੀ ਆ ਵੀ ਕਿਵੇਂ ਉਹਨਾਂ ਨੂੰ ਨੌਕਰੀਆਂ ਤੇ ਰੱਖਣਾ, ਕੋਈ ਤਨਖਾਹਾਂ ਵੀ ਦੇਣੀਆਂ ਨੇ, ਕੋਈ ਉਦੋਂ ਬਾਅਦ ਚ ਧਰਨੇ ਲਵਾਈ ਜਾਣੇ ਨੇ।
ਕਿੰਨਾ ਕੁ ਟਫ ਹੈ? ਤੁਸੀਂ ਤਾਂ ਹੈਲਥ ਮਿਨਿਸਟਰ ਰਹੇ ਹੋ ਜੌੜਾਮਾਜਰਾ ਸਾਹਿਬ, ਇਸ ਕਰਕੇ ਕਿਉਂਕਿ ਤੁਸੀਂ ਕਿੰਨਾ ਕੁ ਟਫ, ਤੁਸੀਂ ਹੈਲਥ ਮਿਨਿਸਟਰ ਵੀ ਰਹੇ ਹੋ ਪਹਿਲਾਂ ਵੀ, ਕਿੰਨਾ ਕੁ ਟਫ ਹੈ ਇਹ ਕੰਮ?
ਕਿਵੇਂ ਜੀ? ਨਹੀਂ, ਦੇਖੋ ਦੇਖੋ ਇੱਕ ਮਹਿਕਮਾ ਹੁੰਦਾ ਉਹ ਕੁਝ ਲੋਕਾਂ ਨੂੰ ਲੋੜ ਹੁੰਦੀ ਆ, ਇੱਕ ਮਹਿਕਮਾ ਹੁੰਦਾ ਉਹ ਹਰ ਇੱਕ ਨੂੰ ਲੋੜ ਪੈਂਦੀ ਆ। ਬਿਮਾਰ ਨਰਪਿੰਦਰ ਵੀ ਹੁੰਦਾ, ਤੁਸੀਂ ਸਾਰੇ ਬਿਮਾਰ ਹੁੰਨੇ, ਆਪਾਂ ਸਾਨੂੰ ਸਾਰਿਆਂ ਨੂੰ ਹੀ ਲੋੜ ਪੈਂਦੀ ਆ। ਜੋਸ਼ੀ ਸਾਹਿਬ, ਤੁਸੀਂ ਵੀ ਬਿਮਾਰ ਹੁੰਨੇ ਹੋ। ਫਿਰ ਇਸ ਕਰਕੇ ਇਹ ਪ੍ਰੈਸ਼ਰ ਰਹਿੰਦਾ। ਸੋ ਇਸ ਕਰਕੇ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਬਹੁਤ ਵਧੀਆ ਬਜਟ ਵੀ ਲੈ ਕੇ ਔਰ ਲੋਕ ਹਿੱਤ ਦਾ ਬਜਟ।
ਚਾਰ ਸੌ ਚਾਰ ਚਾਰ ਸੌ ਮੈਡੀਕਲ ਅਫਸਰ ਰੱਖੇ ਸੀ, ਦੋ ਸੌ ਅਠਾਰਾਂ ਨੇ ਜੁਆਇਨ ਕੀਤਾ।
ਕਹਿੰਦੇ
ਡਾਕਟਰ ਤਾਂ ਜੁਆਇਨ ਹੀ ਨਹੀਂ ਕਰ ਰਹੇ, ਡਾਕਟਰ ਕਹਿੰਦੇ ਸਰਕਾਰ ਦੀਆਂ ਨੀਤੀਆਂ ਹੀ ਠੀਕ ਨਹੀਂ ਆ, ਲਗਾਤਾਰ ਪ੍ਰੋਟੈਸਟ ਵੀ ਹੁੰਦੇ ਰਹੇ ਨੇ,
ਕੋਈ ਦੇਖੋ, ਮੇਰੇ ਲਵੇ ਤਾਂ ਕੋਈ ਇਹੋ ਜਿਹਾ ਡਾਕਟਰ ਆਇਆ ਨਹੀਂ ਜਿਹੜਾ ਕਹਿੰਦਾ ਉਹ ਸਰਕਾਰ ਦੀਆਂ ਨੀਤੀਆਂ ਠੀਕ ਨਹੀਂ।
ਇੰਨੇ ਪ੍ਰਦਰਸ਼ਨ ਪ੍ਰਦਰਸ਼ਨ ਹੁੰਦੇ ਰਹੇ ਸਰ, ਬੰਦ ਹੁੰਦਾ ਰਿਹਾ।
ਜੇ ਕੋਈ ਤੁਹਾਡੇ ਲਵੇ ਆਇਆ ਮੈਨੂੰ ਦੱਸਿਓ। ਨਹੀਂ, ਦੇਖੋ, ਮੈਂ ਹਜੇ ਤੱਕ ਕੋਈ ਨਹੀਂ ਦੇਖਿਆ। ਕੋਈ ਤੁਹਾਡੇ ਲਵੇ ਆਵੇ, ਤੂੰ ਮੇਰਾ ਭਰਾ ਹੈ, ਛੋਟਾ ਭਰਾ ਹੈ, ਗੱਲ ਹੀ ਕੋਈ ਨਹੀਂ।
ਐਂਟੀ ਡਰੋਨ ਸਿਸਟਮ ਦੀ ਗੱਲ ਕੀਤੀ ਹੈ, ਉਹਨੂੰ ਕਿੱਦਾਂ ਦੇਖਦੇ ਹੋ?
ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਕਹਿੰਦੇ ਨੇ ਕਰਜ਼ਾ ਚੜੀ ਜਾਂਦਾ, ਅਸੀਂ ਤਾਂ ਉਹਨਾਂ ਦੇ ਪੱਟੇ ਹੋਏ ਖੂਹ ਬੰਦ ਕਰ ਰਹੇ ਹਾਂ ਜਿਹੜੇ ਉਹਨਾਂ ਨੇ ਖੂਹ ਪੱਟੇ ਹੋਏ ਸੀ। ਔਰ ਪਿੱਛੇ ਤੁਸੀਂ ਦੇਖਿਆ ਕਈ ਸਰਕਾਰਾਂ ਆਈਆਂ ਕਈ ਗਈਆਂ, ਜਿਹੜਾ ਉਦੋਂ ਕਰਜ਼ਾ ਚੜਿਆ, ਨਾਲੇ ਕਰਜ਼ਾ ਚੜ੍ਹ ਲਿਆ, ਨਾਲੇ ਪੰਜਾਬ ਦੀ ਜਿਹੜੀ ਪ੍ਰਾਪਰਟੀ ਸੀ ਉਹ ਪ੍ਰਾਪਰਟੀ ਵੇਚੀ ਗਈ। ਅਸੀਂ ਪੰਜਾਬ ਦੀ ਕੋਈ ਪ੍ਰਾਪਰਟੀ ਨਹੀਂ ਵੇਚਣੀ। ਸਗੋਂ ਪਹਿਲੀ ਵਾਰੀ ਹੋਇਆ ਕਿ ਇੱਕ ਥਰਮਲ ਪਲਾਂਟ ਹੈ ਜਿਹੜਾ ਉਹ ਵੀ ਖਰੀਦਿਆ ਗਿਆ। ਔਰ ਇਹ ਬਜਟ ਹੈ ਜਿਹੜਾ ਸਭ ਦੇ ਵਾਸਤੇ ਹੋਊਗਾ, ਕਿਸੇ ਇੱਕ ਪਰਸਨ ਵਾਸਤੇ ਨਹੀਂ ਹੋਊਗਾ। ਬਹੁਤ ਵੱਡੀ ਉਮੀਦ ਹੈ ਕਿ ਜਿਹੜਾ ਸਾਡੇ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਹੈਲਥ ਦਾ ਬਹੁਤ ਵੱਡਾ ਇਸ਼ੂ ਹੈ, ਲੱਖਾਂ ਰੁਪਈਆ ਲੱਗ ਜਾਂਦਾ ਹੈ ਹੈਲਥ ਤੇ। ਬਜਟ ਆਉਣ ਦੀ ਸੰਭਾਵਨਾ ਔਰ ਐਜੂਕੇਸ਼ਨ ਤੇ ਆਉਣ ਦੀ ਸੰਭਾਵਨਾ। ਇੱਕ ਜਿਹੜਾ ਸਭ ਤੋਂ ਵੱਡਾ ਰੋਗ ਸਾਡੇ ਸੂਬੇ ਸਿਰ ਮੜਿਆ ਜਾਂਦਾ ਹੈ ਕਿ ਨਸ਼ਾ ਬਹੁਤ ਹੈ, ਉਹ ਨਸ਼ੇ ਤੇ ਲਗਾਮ ਲਾਉਣ ਵਾਸਤੇ ਉਹ ਵੱਡੇ ਜਿਹੜੇ ਮਸਲੇ ਨੇ ਪੰਜਾਬ ਦੇ, ਉਹਨਾਂ ਵਾਸਤੇ ਸੰਭਾਵਨਾ ਕਿ ਬਜਟ ਉਹਨਾਂ ਵਾਸਤੇ ਆਊਗਾ। ਸੋ ਉਮੀਦ ਹੈ ਜਿਹੜਾ ਬਜਟ ਹੈ ਬਹੁਤ ਵਧੀਆ ਹਰ ਇੱਕ ਦੇ ਜਿਹੜਾ ਪੱਖ ਦਾ ਹੋਊਗਾ, ਜਿਹਦਾ ਸਭ ਨੂੰ ਫਾਇਦਾ ਹੋਊ।
ਨਸ਼ੇ ਦੀ ਗੱਲ ਕਰ ਰਹੇ ਹੋ ਜੋੜਾ ਮਾਜਰਾ ਸਾਹਿਬ ਤੁਸੀਂ।
ਜੌੜਾਮਾਜਰਾ ਸਾਹਿਬ, ਹੁਣੇ ਹੁਣੇ ਪ੍ਰਗਟ ਸਿੰਘ ਸੀਗੇ, ਉਹ ਕਹਿ ਕੇ ਗਏ ਨੇ ਕਿ ਇਹਨਾਂ ਦੇ ਹਾਲਾਤ ਉਹ ਹੋਰ ਚੱਲੇ ਆ ਵੀ ਡਲੇ ਪੈਣ ਵਾਲੇ ਹੀ ਆ ਬਸ।
ਡਲਾ ਤੋਂ ਡਲਾ ਹੋ ਰਿਹਾ।
ਦੇਖੋ ਦੇਖੋ ਤੁਸੀਂ ਮੇਰੇ ਨਾਲ ਚੱਲਿਓ, ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਆ, ਕੀ ਗੱਲਬਾਤ ਹੈ।
ਕਹਿੰਦੇ ਡਲਾ ਤੋਂ ਡਲਾ ਹੈ।
ਇਹ ਇਕੱਲੀਆਂ ਗੱਲਾਂ ਕਰਨ ਜੋਗੇ ਨੇ। ਅਸੀਂ ਲੋਕਾਂ 'ਚ ਰਹਿੰਦੇ ਹਾਂ, ਹਮੇਸ਼ਾ ਲੋਕਾਂ 'ਚ ਰਹਿੰਦੇ ਹਾਂ ਔਰ ਲੋਕਾਂ ਲੋਕਾਂ ਦਾ ਪਿਆਰ ਹੈ, ਲੋਕਾਂ ਦੇ ਕੰਮਕਾਰ ਨੇ ਉਹ ਅਸੀਂ ਕਰਵਾਉਂਦੇ ਹਾਂ। ਹਰ ਟਾਈਮ ਤਾਂ ਲੋਕਾਂ 'ਚ ਰਹਿਣਾ ਕੋਈ ਨਹੀਂ, ਜਦੋਂ ਇਲੈਕਸ਼ਨ ਆਊਗੀ ਉਦੋਂ ਪਤਾ ਲੱਗੂ ਕੀ ਭਾਅ ਵਿਕਦੀ ਆ।
ਇਹਨਾਂ ਦਾ ਤਾਂ ਹਜੇ ਇਹੀ ਨਹੀਂ ਪਤਾ ਲੱਗ ਰਿਹਾ ਵੀ ਇਹਨਾਂ ਦੀ ਦੌਣ ਕਿੱਧਰ ਹੈ ਤੇ ਜਿਹੜਾ ਉਹ ਆ ਸਰਾਣਾ ਕਿੱਧਰ ਹੈ, ਹਜੇ ਇਹਨਾਂ ਦਾ ਆਪ ਹੀ ਨਹੀਂ ਪਤਾ ਲੱਗ ਰਿਹਾ। ਸੋ ਇਹਨਾਂ ਦੀਆਂ ਇਹਨਾਂ ਦੀਆਂ ਤਾਂ ਤਿੰਨ ਤਿੰਨ ਚਾਰ ਚਾਰ ਗਰੁੱਪ ਬਣੇ ਪਏ ਨੇ, ਉਹ ਕੋਈ ਮੁੱਖ ਮੰਤਰੀ ਕੋਈ ਕਹਿੰਦਾ, ਕੋਈ ਕੋਈ ਕਹਿੰਦਾ। ਇਹ ਸਿਰਫ ਖਾਬੀ ਪਲਾ ਬਣਾ ਰਹੇ ਨੇ। ਨਾ ਇਹਨਾਂ ਦਾ ਮੁੱਖ ਮੰਤਰੀ ਬਣੇ ਅੱਜ, ਨਾ ਬਣੇ ਕੱਲ, ਜੋ ਦਿੱਲੀ 'ਚ ਹੋਇਆ ਉਹੀ ਇਹਨਾਂ ਨਾਲ ਪੰਜਾਬ 'ਚ ਹੋਊਗਾ, ਕਿਉਂਕਿ ਇੱਕ ਵੀ ਸੀਟ ਨਾ ਆਉਣੀ, ਜਿਹੜੀ ਨੈਸ਼ਨਲ ਪਾਰਟੀ ਹੋਣ ਦੇ ਬਾਵਜੂਦ ਇੱਕ ਵੀ ਸੀਟ ਨਾ ਆਉਣੀ, ਤਾਂ ਕੀ ਦਰਸਾਉਂਦੀ ਆ ਕਿ ਇਹਨਾਂ ਨਾਲ ਪੰਜਾਬ ਦੇ ਵਿੱਚ ਵੀ ਬੁਰੀ ਹੋਊਗੀ। ਇਹ ਤੁਸੀਂ ਗੱਲਾਂ ਗੱਲਾਂ 'ਚ ਤੁਸੀਂ ਦੇਖਿਆ ਨਾ, ਸਾਰੇ ਪੂਰਾ ਕਹਿੰਦੇ ਇਹਨਾਂ ਨੇ ਕੀ ਕੀਤਾ। ਉਹਨਾਂ ਤੋਂ ਵੀ ਪੁੱਛਿਆ ਕਰੋ ਕਿ ਤੁਸੀਂ ਕੀ ਕੀਤਾ। ਅਸੀਂ ਹੈਲਥ ਦੇ ਵਿੱਚ ਇੰਨੇ ਕਲੀਨਿਕ, ਸਾਢੇ ਅੱਠ ਸੌ ਦੇ ਕਰੀਬ ਕਲੀਨਿਕ ਜਿਹੜੇ ਆਮ ਆਦਮੀ ਕਲੀਨਿਕ ਖੋਲ੍ਹੇ ਨੇ, ਜਿਹੜੇ ਸਕੂਲ ਨੇ ਸਕੂਲਾਂ ਨੂੰ ਪੈਸੇ ਵੰਡੇ ਜਾ ਰਹੇ ਨੇ, ਪਿੰਡਾਂ ਦੇ ਛੱਪੜ ਛੱਪੜ ਤਾਂ ਤਿੰਨ ਸਾਲਾਂ 'ਚ ਤਾਂ ਨਹੀਂ ਉਹ ਹੋਏ, ਇਹ ਤਾਂ ਪੁਰਾਣੇ ਨੇ, ਛੱਪੜਾਂ ਦੀ ਜਿਹੜੀ ਕਾਇਆਕਲਪ ਕੀਤੀ ਜਾ ਰਹੀ ਹੈ। ਸੋ ਇਸ ਕਰਕੇ ਅਸੀਂ ਹਰ ਇੱਕ ਜਿਹੜਾ ਫੈਸਲਾ ਲੈ ਰਹੇ ਹਾਂ ਇਹ ਪੰਜਾਬ ਦੇ ਲੋਕਾਂ ਦੇ ਹਿੱਤ ਲਈ।
ਜੋੜੇ ਜੋੜੇਮਾਜਰਾ ਸਾਹਿਬ, ਸਭ ਤੋਂ ਜ਼ਿਆਦਾ ਵਿਧਾਇਕ ਨਾਰਾਜ਼ ਨਜ਼ਰ ਆਏ, ਕੁਲਜੀਤ ਰੰਧਾਵਾ, ਕੁਲਵੰਤ ਸਿੰਘ, ਇਸ ਤੋਂ ਇਲਾਵਾ ਲਾਡੀ ਢੋਸ ਨਾਰਾਜ਼ ਬਹੁਤ ਸੀਗੇ ਸਿੱਖਿਆ ਤੇ ਸਿਹਤ
ਉਹ ਕਹਿੰਦਾ ਕਹਿੰਦੇ
ਦੇਖ, ਨਹੀਂ ਨਹੀਂ ਮੈਂ ਮੈਂ ਉਹੀ ਬੇਨਤੀ ਨਹੀਂ, ਮੈਂ ਮੈਂ ਦੇਖੋ, ਹੈਲਥ ਦੇ ਵਿੱਚ ਪਹਿਲਾਂ ਆ ਤਿੰਨ ਸਾਲਾਂ 'ਚ ਅਸੀਂ ਡਾਕਟਰ ਵਗੈਰਾ ਉਹ ਤਿੰਨ ਸਾਲਾਂ 'ਚ ਰੱਖੇ ਨੇ, ਇਸ ਤੋਂ ਪਹਿਲਾਂ ਤਾਂ ਕਦੇ ਕੋਈ ਭਰਤੀ ਨਹੀਂ ਹੋਈ।
ਨੂੰ ਲੈ ਕੇ। ਆਪਣੀ ਵਿਧਾਇਕ ਹੈ ਤੁਹਾਡਾ ਲਾਡੀ ਢੋਸ ਤਾਂ ਕਹਿੰਦੇ ਡਾਕਟਰ ਹੀ ਹੈ ਨਹੀਂ, ਸਾਨੂੰ ਤਾਂ ਦਿੱਤਾ ਹੀ ਨਹੀਂ ਮੋਗੇ ਨਾ ਪਾਕਿਸਤਾਨ ਦਾ।
ਅਸੀਂ ਨਹੀਂ ਨਹੀਂ ਸਰ, ਹਾਲਾਤ ਹਾਲਾਤ ਹੀ ਪੰਜਾਬ ਦੇ ਇੰਨੇ ਮਾੜੇ ਸੀ।
ਲਾਡੀ ਢੋਸ ਇਹ ਗੱਲ ਕਹਿ ਰਹੇ ਸੀ।
ਨਹੀਂ, ਮੈਂ ਮੰਨ ਮੈਂ ਤੁਹਾਡੇ ਨਾਲ ਐਗਰੀ ਹਾਂ, ਬਿਲਕੁਲ ਐਗਰੀ ਹਾਂ। ਇਹ ਤਾਂ ਹੈ ਨਹੀਂ ਕੋਈ ਐ ਜਾਦੂ ਦੀ ਛੜੀ ਤਾਂ ਹੈ ਨਹੀਂ ਘੁਮਾਓ ਆ ਉਹ ਕਰ ਦੋ। ਉਹਨਾਂ ਨੂੰ ਤਨਖਾਹਾਂ ਵੀ ਦੇਣੀਆਂ ਨਾ, ਸਾਰਾ ਕੁਝ ਕਰਨੀਆਂ, ਉਹਨਾਂ ਦੀ ਜਿਹੜੀ ਸਾਰੀ ਪ੍ਰਕਿਰਿਆ ਉਹ ਵੀ ਪੂਰੀ ਕਰਨੀ ਆ ਵੀ ਕਿਵੇਂ ਉਹਨਾਂ ਨੂੰ ਨੌਕਰੀਆਂ ਤੇ ਰੱਖਣਾ, ਕੋਈ ਤਨਖਾਹਾਂ ਵੀ ਦੇਣੀਆਂ ਨੇ, ਕੋਈ ਉਦੋਂ ਬਾਅਦ ਚ ਧਰਨੇ ਲਵਾਈ ਜਾਣੇ ਨੇ।
ਕਿੰਨਾ ਕੁ ਟਫ ਹੈ? ਤੁਸੀਂ ਤਾਂ ਹੈਲਥ ਮਿਨਿਸਟਰ ਰਹੇ ਹੋ ਜੌੜਾਮਾਜਰਾ ਸਾਹਿਬ, ਇਸ ਕਰਕੇ ਕਿਉਂਕਿ ਤੁਸੀਂ ਕਿੰਨਾ ਕੁ ਟਫ, ਤੁਸੀਂ ਹੈਲਥ ਮਿਨਿਸਟਰ ਵੀ ਰਹੇ ਹੋ ਪਹਿਲਾਂ, ਵੀ ਕਿੰਨਾ ਕੁ ਟਫ ਹੈ ਇਹ ਕੰਮ?
ਕਿਵੇਂ ਜੀ? ਨਹੀਂ, ਦੇਖੋ ਦੇਖੋ ਇੱਕ ਮਹਿਕਮਾ ਹੁੰਦਾ ਉਹ ਕੁਝ ਲੋਕਾਂ ਨੂੰ ਲੋੜ ਹੁੰਦੀ ਆ, ਇੱਕ ਮਹਿਕਮਾ ਹੁੰਦਾ ਉਹ ਹਰ ਇੱਕ ਨੂੰ ਲੋੜ ਪੈਂਦੀ ਆ। ਬਿਮਾਰ ਨਰਪਿੰਦਰ ਵੀ ਹੁੰਦਾ, ਤੁਸੀਂ ਸਾਰੇ ਬਿਮਾਰ ਹੁੰਦੇ ਆਪਾਂ, ਸਾਨੂੰ ਸਾਰਿਆਂ ਨੂੰ ਹੀ ਲੋੜ ਪੈਂਦੀ ਆ। ਜੋਸ਼ੀ ਸਾਹਿਬ ਤੁਸੀਂ ਵੀ ਬਿਮਾਰ ਹੁੰਦੇ ਹੋ, ਫਿਰ ਇਸ ਕਰਕੇ ਇਹ ਪ੍ਰੈਸ਼ਰ ਰਹਿੰਦਾ। ਸੋ ਇਸ ਕਰਕੇ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ ਬਹੁਤ ਵਧੀਆ ਬਜਟ ਵੀ ਲੈ ਕੇ ਆਊ ਔਰ ਲੋਕ ਹਿੱਤ ਦਾ ਬਜਟ।
ਚਾਰ ਸੌ ਚਾਰ ਸੌ ਮੈਡੀਕਲ ਅਫਸਰ ਰੱਖੇ ਸੀ, ਦੋ ਸੌ ਅਠਾਰਾਂ ਨੇ ਜੁਆਇਨ ਕੀਤਾ।
ਕਹਿੰਦੇ
ਡਾਕਟਰ ਤਾਂ ਜੁਆਇਨ ਹੀ ਨਹੀਂ ਕਰ ਰਹੇ, ਡਾਕਟਰ ਕਹਿੰਦੇ ਸਰਕਾਰ ਦੀਆਂ ਨੀਤੀਆਂ ਹੀ ਠੀਕ ਨਹੀਂ ਆ, ਲਗਾਤਾਰ ਪ੍ਰੋਟੈਸਟ ਵੀ ਹੁੰਦੇ ਰਹੇ ਨੇ,
ਕੋਈ ਦੇਖੋ ਮੇਰੇ ਲਵੇ ਤਾਂ ਕੋਈ ਇਹੋ ਜਿਹਾ ਡਾਕਟਰ ਆਇਆ ਨਹੀਂ ਜਿਹੜਾ ਕਹਿੰਦਾ ਉਹ ਸਰਕਾਰ ਦੀਆਂ ਨੀਤੀਆਂ ਠੀਕ ਨਹੀਂ।
ਇੰਨੇ ਪ੍ਰਦਰਸ਼ਨ ਪ੍ਰਦਰਸ਼ਨ ਹੁੰਦੇ ਰਹੇ ਸਰ, ਬੰਦ ਹੁੰਦਾ ਰਿਹਾ।
ਜੇ ਕੋਈ ਤੁਹਾਡੇ ਲਵੇ ਆਇਆ ਮੈਨੂੰ ਦੱਸਿਓ। ਨਹੀਂ ਦੇਖੋ, ਮੈਂ ਹਜੇ ਤੱਕ ਕੋਈ ਨਹੀਂ ਦੇਖਿਆ ਕੋਈ ਤੁਹਾਡੇ ਲਵੇ ਆਵੇ। ਤੂੰ ਮੇਰਾ ਭਰਾ ਹੈ, ਛੋਟਾ ਭਰਾ ਹੈ, ਗੱਲ ਹੀ ਕੋਈ ਨਹੀਂ।
ਐਂਟੀ ਡਰੋਨ ਸਿਸਟਮ ਦੀ ਗੱਲ ਕੀਤੀ ਹੈ, ਉਹਨੂੰ ਕਿੱਦਾਂ ਦੇਖਦੇ ਹੋ?
ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਕਹਿੰਦੇ ਨੇ ਕਰਜ਼ਾ ਚੜੀ ਜਾਂਦਾ, ਅਸੀਂ ਤਾਂ ਉਹਨਾਂ ਦੇ ਪੱਟੇ ਹੋਏ ਖੂਹ ਬੰਦ ਕਰ ਰਹੇ ਹਾਂ ਜਿਹੜੇ ਉਹਨਾਂ ਨੇ ਖੂਹ ਪੱਟੇ ਹੋਏ ਸੀ। ਔਰ ਪਿੱਛੇ ਤੁਸੀਂ ਦੇਖਿਆ ਕਈ ਸਰਕਾਰਾਂ ਆਈਆਂ ਕਈ ਗਈਆਂ, ਜਿਹੜਾ ਉਦੋਂ ਕਰਜ਼ਾ ਚੜਿਆ ਨਾਲੇ ਕਰਜ਼ਾ ਚੜ੍ਹ ਲਿਆ, ਨਾਲੇ ਪੰਜਾਬ ਦੀ ਜਿਹੜੀ ਪ੍ਰਾਪਰਟੀ ਸੀ ਉਹ ਪ੍ਰਾਪਰਟੀ ਵੇਚੀ ਗਈ। ਅਸੀਂ ਪੰਜਾਬ ਦੀ ਕੋਈ ਪ੍ਰਾਪਰਟੀ ਨਹੀਂ ਵੇਚਣੀ। ਸਗੋਂ ਪਹਿਲੀ ਵਾਰੀ ਹੋਇਆ ਕਿ ਇੱਕ ਥਰਮਲ ਪਲਾਂਟ ਹੈ ਜਿਹੜਾ ਉਹ ਵੀ ਖਰੀਦਿਆ ਗਿਆ ਔਰ ਇਹ ਬਜਟ ਹੈ ਜਿਹੜਾ ਸਭ ਦੇ ਵਾਸਤੇ ਹੋਊਗਾ, ਕਿਸੇ ਇੱਕ ਪਰਸਨ ਵਾਸਤੇ ਨਹੀਂ ਹੋਊਗਾ। ਬਹੁਤ ਵੱਡੀ ਉਮੀਦ ਹੈ ਕਿ ਜਿਹੜਾ ਸਾਡੇ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਹੈਲਥ ਦਾ ਬਹੁਤ ਵੱਡਾ ਇਸ਼ੂ ਹੈ, ਲੱਖਾਂ ਰੁਪਈਆ ਲੱਗ ਜਾਂਦਾ ਹੈ ਹੈਲਥ ਤੇ। ਬਜਟ ਆਉਣ ਦੀ ਸੰਭਾਵਨਾ ਔਰ ਐਜੂਕੇਸ਼ਨ ਤੇ ਆਉਣ ਦੀ ਸੰਭਾਵਨਾ। ਇੱਕ ਜਿਹੜਾ ਸਭ ਤੋਂ ਵੱਡਾ ਰੋਗ ਸਾਡੇ ਸੂਬੇ ਸਿਰ ਮੜਿਆ ਜਾਂਦਾ ਹੈ ਕਿ ਨਸ਼ਾ ਬਹੁਤ ਹੈ, ਉਹ ਨਸ਼ੇ ਤੇ ਲਗਾਮ ਲਾਉਣ ਵਾਸਤੇ ਉਹ ਵੱਡੇ ਜਿਹੜੇ ਮਸਲੇ ਨੇ ਪੰਜਾਬ ਦੇ, ਉਹਨਾਂ ਵਾਸਤੇ ਸੰਭਾਵਨਾ ਕਿ ਬਜਟ ਉਹਨਾਂ ਵਾਸਤੇ ਆਊਗਾ। ਸੋ ਉਮੀਦ ਹੈ ਜਿਹੜਾ ਬਜਟ ਹੈ ਬਹੁਤ ਵਧੀਆ ਹਰ ਇੱਕ ਦੇ ਜਿਹੜਾ ਪੱਖ ਦਾ ਹੋਊਗਾ, ਜਿਹਦਾ ਸਭ ਨੂੰ ਫਾਇਦਾ ਹੋਊ।
ਜੌੜਾਮਾਜਰਾ ਸਾਹਿਬ, ਹੁਣੇ ਹੁਣੇ ਪ੍ਰਗਟ ਸਿੰਘ ਸੀਗੇ, ਉਹ ਕਹਿ ਕੇ ਗਏ ਨੇ ਕਿ ਇਹਨਾਂ ਦੇ ਹਾਲਾਤ ਉਹ ਹੋਰ ਚੱਲੇ ਆ ਵੀ ਡਲੇ ਪੈਣ ਵਾਲੇ ਹੀ ਆ ਬਸ।
ਡਲਾ ਤੋਂ ਡਲਾ ਹੁੰਦਾ ਹੈ।
ਦੇਖੋ ਦੇਖੋ ਤੁਸੀਂ ਮੇਰੇ ਨਾਲ ਚੱਲਿਓ, ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਆ, ਕੀ ਗੱਲਬਾਤ ਹੈ। ਇਹ ਇਕੱਲੀਆਂ ਗੱਲਾਂ ਕਰਨ ਜੋਗੇ ਨੇ। ਅਸੀਂ ਲੋਕਾਂ 'ਚ ਰਹਿੰਦੇ ਹਾਂ, ਹਮੇਸ਼ਾ ਲੋਕਾਂ 'ਚ ਰਹਿੰਦੇ ਹਾਂ ਔਰ ਲੋਕਾਂ ਲੋਕਾਂ ਦਾ ਪਿਆਰ ਹੈ, ਲੋਕਾਂ ਦੇ ਕੰਮਕਾਰ ਨੇ, ਉਹ ਅਸੀਂ ਕਰਵਾਉਂਦੇ ਹਾਂ। ਹਰ ਟਾਈਮ ਤਾਂ ਲੋਕਾਂ 'ਚ ਰਹਿਣਾ। ਕੋਈ ਨਹੀਂ, ਜਦੋਂ ਇਲੈਕਸ਼ਨ ਆਊਗੀ ਉਦੋਂ ਪਤਾ ਲੱਗੂ ਕੀ ਭਾਅ ਵਿਕਦੀ ਹੈ।